ਦੇਖ ਲਾ ਮਾਂ, ਹਲੇ ਕਹਿੰਦੀ ਸਵਾਈ ਕੇ ਗੱਲ ਕੀਤੀ ਤੀ, ਇਹਨੂੰ ਤਾਂ ਕਿੰਨਾ ਮਿੱਠਾ ਬੋਲਦਾ, ਓਨਾ ਜ਼ਿਆਦਾ ਸਿਰ ਚੜਦੀ ਐ। ਮੈਂ ਉੱਥੇ ਅੰਦਰ ਮਿੱਠਾ ਬੋਲੀ ਤੀ ਨਾ, ਉਹਦੀ ਕਹਤਾ ਬੀਬੀ ਨੰਦੇ ਕਦੋਂ ਜਾਵੇਂਗੀ, ਕਦੋਂ ਜਾਵੇਂਗੀ? ਨਾ ਦੇਖ ਲਾ ਮਾਂ, ਮੇਰੀ ਉਰੇ ਆਈ ਦੀ ਹੈ ਇੱਜ਼ਤ ਕਰਦੀ, ਇਹਨੂੰ ਤਾਂ ਐ ਵੀ ਕਰੋ ਕਦੋਂ ਕੱਢਦਾ ਮੈਂ।
ਲੈ ਭੈਣੇ, ਤੇਰਾ ਘਰ ਹੈ, ਮੈਂ ਘਰੋਂ ਕੱਢ ਕੇ ਕੀ ਲੈਣਾ ਹੈਗਾ? ਨਾਲੇ ਤੁਸੀਂ ਤਾਂ ਕਹਿ ਹੀ ਦਿੱਤਾ ਵੀ ਤੇਰਾ ਘਰ। ਲੈ, ਤਿਆਰ ਵੀ ਹੋ ਗਏ ਤੁਸੀਂ? ਮੈਂ ਤਾਂ ਕਮਰੇ 'ਚ ਠਾਉਣ ਜਾਂਦੀ ਸੀ ਤੁਹਾਨੂੰ। ਆ ਲਓ, ਚਾਹ ਪੀ ਲਓ। ਕੀ ਗੱਲ ਹੋ ਗਈ ਹੈਂ? ਕਿਉਂ ਚੁੱਪ ਜੇ ਕਰਕੇ ਬੈਠੇ ਹੋ?
ਕੁਛ ਨਹੀਂ ਹੋਇਆ।
ਲੈ, ਅਖੇ ਕੁਛ ਨਹੀਂ ਹੋਇਆ। ਫਿਰ ਕੁਛ ਹੋਇਆ ਨਹੀਂ ਜੇ ਮੂੰਹ ਕਿਉਂ ਲਟਕਾਇਆ ਹੈਗਾ?
ਬਸ ਕੋਈ ਗੱਲ ਨਹੀਂ।
ਓਹੋ, ਚੱਲ ਜੇ ਕੋਈ ਗੱਲ ਹੋ ਗਈ, ਹਵਾ ਗਈ, ਹੁਣ ਮਿੱਟੀ ਪਾਓ। ਉਸੇ ਗੱਲ ਨੂੰ ਕਿਉਂ ਲੈ ਕੇ ਬੈਠੇ ਹੋ? ਹੁਣ ਕਾਹਦੀ ਸੋਚ ਹੈ?
ਉਹ ਮੈਂ ਕੀ ਸੋਚਣਾਗਾ, ਮੈਂ ਚੁੱਪ ਕਰਕੇ ਬੈਠ ਵੀ ਨਹੀਂ ਸਕਦਾ। ਹੋ ਹਵਾਨ ਨੂੰ ਮੈਂ ਕਿਹੜਾ ਜਾਣ ਕੇ ਕੁਛ ਕੀਤਾ ਸੀ, ਉਹ ਤਾਂ ਉਹਨਾਂ ਨੇ ਜਾਣ ਕੇ ਮੈਨੂੰ। ਬਸ ਛੱਡ ਹੁਣ ਇਹਨਾਂ ਗੱਲਾਂ।
ਚੱਲ ਕੁਛ ਵੀ ਹੋ ਗਿਆ, ਹਵਾ ਗਿਆ, ਮੇਰੀ ਗੱਲ ਸੁਣੋ, ਅੱਗੇ ਤੋਂ ਧਿਆਨ ਰੱਖਿਓ। ਅੱਗੇ ਤੋਂ ਨਾ ਮੈਂ ਤਾਂ ਕਹਿੰਦੀ ਆ ਵੀ ਇਹੋ ਜਿਹੀ ਗਲਤੀ ਕਰਿਓ।
ਯਾਰ ਮੈਂ ਜਵਾਕ ਹੈਗਾ ਵੀ ਮੈਂ ਗਲਤੀਆਂ ਕਰੀ ਜਾਊਂਗਾ? ਮੈਨੂੰ ਤਾਂ ਤੂੰ ਐਂ ਸਮਝਾਉਣ ਲੱਗੀ ਨਹੀਂ ਜਵਾਕਾਂ ਵਾਂਗੂ।
ਫਿਰ ਕਿਹਾ ਹੀ ਆ ਮੈਂ, ਫਿਰ ਇਹ ਚ ਕੀ ਗੱਲ ਹੋ ਗਈ? ਐ ਭੱਜ ਭੱਜ ਪੈਂਦੇ ਹੋ ਤੁਸੀਂ ਤਾਂ, ਕਹਿਣ ਵੀ ਨਹੀਂ ਦਿੰਦੇ ਕੋਈ ਗੱਲ।
ਕਿਹਾ ਹੀ ਆ। ਕਹਿਣ ਵਾਸਤੇ ਰੱਖਿਆ ਤਾਂ ਹੈ ਆਪਦਾ ਭਰਾ ਤੂੰ, ਬਥੇਰਾ ਕੁਛ ਕਹਿ ਜਾਂਦਾ ਮੈਨੂੰ।
ਲੈ, ਉਹ ਕੀ ਭਾਵੇਂ ਤੁਹਾਡਾ ਮਾੜਾ ਚਾਹੁੰਦੇ ਆ?
ਜੇ ਮਾੜਾ ਨਹੀਂ ਚਾਹੁੰਦੇ ਤਾਂ ਚੰਗਾ ਵੀ ਨਹੀਂ ਚਾਹੁੰਦੇ ਮੇਰਾ। ਫਿਰ ਉਹ ਕੀ ਲੋੜ ਪਈ ਸੀ ਉਹਨੂੰ ਸੱਦਣ ਦੀ?
ਦੇਖੋ ਜੀ, ਜਦੋਂ ਸਿਰ ਉੱਤੋਂ ਦੀ ਪਾਣੀ ਲੰਘਦਾ ਦਿਖਿਆ, ਫੇਰ ਉਹਨਾਂ ਕੋਲ ਗੱਲ ਗਈ ਹੈ। ਉਦੋਂ ਪਹਿਲਾਂ ਮੈਂ ਗੱਲ ਥੋੜੀ ਦੱਸਦੀ ਸੀ ਉਹਨਾਂ ਨੂੰ।
ਉਹ ਸਿਰ ਉੱਤੋਂ ਦੀ ਪਾਣੀ ਲੰਘਣ ਨੂੰ ਮੈਂ ਕਿਹੜਾ ਕੋਈ ਤੀਵੀਂ ਲੈ ਕੇ ਭੱਜ ਗਿਆ ਸੀ ਵੀ ਤੇਰੇ ਸਿਰ ਉੱਤੋਂ ਦੀ ਪਾਣੀ ਲੰਘਿਆ ਹੈ? ਤੂੰ ਮੇਰੀ ਜੀ ਗੱਲ ਪਿੱਛੇ ਮੇਰੀ ਬੇਇੱਜ਼ਤੀ ਕਰਾ ਦਿੰਦੀ ਹੈ। ਪਿੰਡ ਪਿੰਡ ਤੇ ਗੱਲ ਹੋਰ ਸੀ, ਇੱਥੇ ਸ਼ਹਿਰ ਚ ਆ ਕੇ ਵੀ ਤੂੰ ਇਹਨਾਂ ਨੂੰ ਸੱਦ ਲੈਂਦੀ ਹੈ।
ਜਦੋਂ ਕੋਈ ਗੱਲ ਰਾਹ ਪੈਂਦੀ ਨਹੀਂ ਸੀ ਦਿਖੀਗੀ ਤਾਂ ਬੁਲਾਉਣਾ ਪਿਆ, ਨਹੀਂ ਤਾਂ ਮੈਨੂੰ ਕੀ ਲੋੜ ਸੀ ਬੁਲਾਉਣ ਦੀ।
ਰਾਹ ਪੈਂਦੀ ਨਹੀਂ ਸੀ ਦਿਖੀ ਨਾਲੇ ਹੋਰ।
ਚੱਲ ਛੱਡੋ ਤੁਸੀਂ। ਕੀ ਸਬਜ਼ੀ ਕੀ ਬਣਾਵਾਂ ਤੁਹਾਡੇ ਵਾਸਤੇ ਅੱਜ? ਹੁਣ ਇਹ ਮੂੰਹ ਲਮਕਾਈ ਰੱਖੋਗੇ? ਕੋਈ ਗੱਲ ਵੀ ਕਰੋਗੇ?
ਗੱਲ ਹੁਣ ਤੂੰ ਮੇਰੇ ਨਾਲ ਕੀ ਕਰਨੀ ਹੈ, ਤੂੰ ਦੱਸ ਤੂੰ।
ਮੈਂ ਪੁੱਛੀ ਜਾਨੀ ਵੀ ਕੀ ਸਬਜ਼ੀ ਕੀ ਬਣਾਵਾਂ ਤੁਹਾਡੇ ਵਾਸਤੇ।
ਜਿਹੜਾ ਕੁਛ ਮਰਜ਼ੀ ਬਣਾ ਲਈ ਯਾਰ, ਅੱਗੇ ਮੈਥੋਂ ਪੁੱਛ ਕੇ ਬਣਾਉਣੀ ਹੈ ਤੂੰ? ਮੈਂ ਤਾਂ ਉਦੋਂ ਘਰੇ ਹੈ ਨਹੀਂ ਸੀਗਾ, ਤੂੰ ਮੈਥੋਂ ਪੁੱਛ ਕੇ ਬਣਾਉਂਦੀ ਸੀ ਸਬਜ਼ੀ? ਜਿਹੜੀ ਚੀਜ਼ ਘਰੇ ਪਈ ਆ ਉਹ ਚੱਕ ਕੇ ਬਣਾ ਲਾ। ਲੇਲੇ ਬੇਬੇ ਜੇ ਕਾਕਾ ਕੇ ਦਿਖਾਈ ਜਾਂਦੀ ਹੈ ਮੈਨੂੰ ਖੇਖਣ ਜੇ ਮੇਰੇ ਮੂਹਰੇ।
ਤੁਹਾਨੂੰ ਤਾਂ ਨਾ ਸਮਝਾਉਣ ਦਾ ਕੋਈ ਫਾਇਦਾ ਨਹੀਂਗਾ।
ਤੇ ਫਿਰ ਨਾ ਸਮਝਾਇਆ ਕਰ।
ਕੋਈ ਗੱਲ ਕਹਿਨੀ ਆ, ਤੁਸੀਂ ਤਾਂ ਉਲਟ ਲੈ ਕੇ ਜਾਣੀ ਹੈਗੀ ਆ। ਜੇ ਪਿਆਰ ਨਾਲ ਬੋਲਦੀ ਆ ਤਾਂ ਵੀ ਤੁਹਾਨੂੰ ਬੁਰੀ ਲੱਗਦੀ ਆ, ਜੇ ਗੁੱਸੇ 'ਚ ਬੋਲਦੀ ਆ ਤਾਂ ਤੁਸੀਂ ਭੱਜ ਭੱਜ ਕੇ ਪੈਂਦੀ ਆ ਕਿ।
ਇੰਨੀ ਭੱਜ ਭੱਜ ਕੇ।
ਕੋਈ ਸਵੈ ਕੇ ਬੰਦਾ ਗੱਲ ਵੀ ਨਹੀਂ ਆਪਦੇ ਘਰ 'ਚ ਕਰ ਸਕਦਾ ਗਾ। ਨਾਲੇ ਮੈਂ ਐਂ ਕਹਿੰਦੀ ਸੀਗੀ, ਉਹਨਾਂ ਜਵਾਕੜੀਆਂ ਵਾਸਤੇ ਕੱਪੜੇ ਜਿਹੇ ਲਿਆਉਣ ਵਾਲੇ ਸੀਗੇ, ਉਹ ਲਿਆ ਦਿੰਦੇ। ਜੇ ਮੈਨੂੰ ਲੈ ਕੇ ਜਾਓਗੇ ਨਾਲ ਤਾਂ ਦੇਖ ਲਿਓ, ਨਹੀਂ ਤਾਂ।
ਮੈਂ ਕਿੱਥੋਂ ਲਿਆ ਤੈਨੂੰ ਜਵਾਕੜੀਆਂ ਵਾਸਤੇ ਕੱਪੜੇ? ਐਂ ਕਰ, ਤੂੰ ਨਾ ਉਹਦੀ ਮਾਂ ਨੂੰ ਫੋਨ ਕਰ ਦੇ, ਠੀਕ ਹੈ? ਉਹ ਲਿਆ ਦੂਗੀ ਕੱਪੜੇ ਤੈਨੂੰ, ਨਾਲੇ ਤੇਰਾ ਭਰਾ ਦਵਾ ਜੂਗਾ ਕੱਪੜੇ, ਨਾਲੇ ਕੁੜੀਆਂ ਨੂੰ ਦਵਾ ਜੂ, ਠੀਕ ਹੈ ਨਾ? ਅਸੀਂ ਕਿ ਸਾਡਾ ਕੀ ਹੈ, ਅਸੀਂ ਮਾਂ ਪੁੱਤ ਪੁਰਾਣੇ ਪਾਈ ਰੱਖਾਂਗੇ ਆ, ਤੁਹਾਨੂੰ ਨਵੇਂ ਕੱਪੜੇ ਚਾਹੀਦੇ ਆ ਬਸ।
ਓਹੋ, ਮੈਂ ਕਿਹੜਾ ਆਪਦੇ ਕੱਪੜਿਆਂ ਵਾਸਤੇ ਕਹਿੰਦੀ ਆ, ਮੈਂ ਤਾਂ ਜਵਾਕੜੀਆਂ ਦੇ ਕੱਪੜਿਆਂ ਵਾਸਤੇ ਕਹਿੰਦੀ ਹੈਗੀ ਆ ਵੀ ਗਰਮ ਵਰਦੀਆਂ ਲਿਆ ਦਿੰਦੇ, ਸਕੂਲ ਜਾਂਦੀਆਂ ਜਵਾਕੜੀਆਂ।
ਮੈਨੂੰ ਵੀ ਯਾਦ ਹੈ, ਮੇਰੀਆਂ ਵੀ ਧੀਆਂ ਉਹ। ਠੀਕ ਹੈ ਨਾ? ਲੱਗੀ ਸਮਝ? ਮੈਨੂੰ ਫਿਕਰ ਆ ਉਹਨਾਂ ਦੀ, ਲਿਆ ਦੂੰਗਾ ਮੈਂ ਗਰਮ ਕੱਪੜੇ। ਬੇਬੇ ਨੂੰ ਲੈ ਜੀ ਨਾਲ, ਜਾ ਕੇ ਲੈ ਆਈ ਗਰਮ ਕੱਪੜੇ ਲਿਆ ਦੇ।
ਲੈ। ਅਖੇ ਬੇਬੇ ਨੂੰ ਲੈ ਜੀ ਨਾਲ, ਆਪਾਂ ਦੋਨੇ ਵਗ ਚੱਲਦੇ ਹੈਗੇ ਆ, ਨਾਲੇ ਤੁਹਾਡੇ ਕੱਪੜੇ ਲੈ ਆਵਾਂਗੇ।
ਮੈਨੂੰ ਤਾਂ ਲੋੜ ਨਹੀਂ ਕੱਪੜਿਆਂ ਦੀ ਤੇ ਨਾ ਮੈਂ ਤੇਰੇ ਨਾਲ ਬਾਜ਼ਾਰ ਜਾਵਾਂ, ਠੀਕ ਹੈ ਨਾ? ਬਸ ਤੂੰ ਤਾਂ ਆਪਦੀ ਮਾਂ ਨੂੰ ਲੈ ਜੀ ਜੇ ਇੰਨੀ ਉਹ ਆ, ਉਹ ਲਿਆ ਦੂਗੀ ਕੱਪੜੇ ਤੈਨੂੰ।
ਤੁਸੀਂ ਗੱਲ ਗੱਲ ਤੇ ਮਾਂ ਨੂੰ ਕਾਹਤੋਂ ਵਿੱਚ ਲੈ ਆਉਂਦੇ ਹੋ?
ਫਿਰ ਜਦੋਂ ਤੂੰ ਹਰ ਗੱਲ ਦੇ ਵਿੱਚ ਮਾਂ ਨੂੰ ਲੈ ਕੇ ਆਉਣੀ ਹੈ, ਤੂੰ ਨਿੱਕੀ ਨਿੱਕੀ ਗੱਲ ਜਾ ਕੇ ਮਾਂ ਨੂੰ ਕਰ ਦਿੰਨੀ ਹੈ। ਤੈਨੂੰ ਕੀ ਲੋੜ ਪਈ ਸੀਗੀ ਮਾਂ ਨੂੰ ਸੱਦਣ ਦੀ, ਭਰਾ ਨੂੰ ਸੱਦਣ ਦੀ? ਇੱਥੇ ਮੇਰੀ ਸਭ ਦੇ ਸਾਹਮਣੇ ਬੇਇੱਜ਼ਤੀ ਕਰਾ ਕੇ ਰੱਖਤੀ।
ਜੇ ਅੱਜ ਮਾਂ ਕੋਲ ਨਾ ਨਾ ਗੱਲ ਕਰਦੀ ਤੇ ਪਤਾ ਨਹੀਂ ਉੱਥੇ ਕਿੰਨੇ ਦਿਨ ਤੁਹਾਨੂੰ ਰੱਖਦੇ।
ਨਾਲੇ ਹੋਰ, ਤੂੰ ਤਾਂ ਚਾਹੁੰਦੀ ਐ ਹੀ ਵੀ ਮੈਨੂੰ ਉਹ ਰੱਖਣ ਉੱਥੇ ਤੇ ਮੈਂ ਘਰੋਂ ਉੱਥੇ ਉਜੜਿਆ ਰਹਾਂ।
ਮੈਂ ਕਾਹਦੇ ਵਾਸਤੇ ਚਾਹਣਾ? ਮੈਂ ਤੁਹਾਡਾ ਮਾੜਾ ਚਾਹੁੰਦੀ ਆ? ਚੰਗਾ ਹੀ ਚਾਹੁੰਦੀ ਆ।
ਮਾੜਾ ਚਾਹੁੰਦੀ। ਨਾਲੇ ਹੋਰ।
ਤਾਂ ਹੀ ਉਹਨਾਂ ਨੂੰ ਮਾਂ ਪਿਓ ਨੂੰ ਘੜੀਸਦੀ ਆ ਵਿੱਚ, ਨਹੀਂ ਤਾਂ ਮੈਨੂੰ ਕੀ ਲੋੜ ਹੈਗੀ ਆ? ਉਹ ਵਿਚਾਰਾ ਭੱਜਿਆ ਕੰਮ ਛੱਡ ਕੇ ਆਇਆ ਸੀਗਾ ਮੇਰਾ ਭਰਾ।
ਚੱਲ, ਤੇਰਾ ਤਾਂ ਭਰਾ ਕੰਮ ਵਾਲਾ ਗਾ, ਮੈਂ ਕੰਮ ਵਾਲਾ ਹੈ ਨਹੀਂ। ਇਹੀ ਕਹਿਣਾ ਚਾਹੁੰਦੀ ਆ ਨਾ ਕਿ ਮੈਂ ਤਾਂ ਕੋਈ ਕੰਮ ਕਰਦਾ ਹੀ ਨਹੀਂ। ਤੇਰੇ ਭਰਾ ਨੇ ਸਾਰੇ ਜਿਹੜੇ ਸ਼ਾਹੂਕਾਰ ਨੇ, ਵੱਡੇ ਵੱਡੇ ਲੀਡਰ ਬਣੇ ਹੋਏ ਨੇ, ਕੰਮ ਕਾਰ ਤੇ ਲੱਗੇ ਹੋਏ ਨੇ, ਆ ਕੇ ਚੌਧਰ ਕਰਦੇ ਆ ਮੇਰੇ ਤੇ। ਜਦੋਂ ਜੀ ਕਰਦਾ ਆ ਕੇ ਬੈਠ ਜਾਂਦੇ ਆ ਮੇਰੇ ਸਾਹਮਣੇ ਮੁੱਛਾਂ ਜਿਹੀਆਂ ਮਰੋੜਨ ਵਾਸਤੇ। ਅਸੀਂ ਤਾਂ ਉਹੀ ਤੁਰੇ ਫਿਰਦੇ ਆ ਲੰਡੂ ਹੀ।
ਚਲੋ। ਤੁਸੀਂ ਕਿੱਧਰ ਦੀ ਗੱਲ ਕਿੱਧਰ ਲੈ ਕੇ ਜਾਂਦੇ ਹੁੰਦੇ ਹੋ?
ਜਿੱਧਰ ਮਰਜ਼ੀ ਲੈ ਕੇ ਜਾਵਾਂ, ਠੀਕ ਹੈ ਨਾ? ਮੈਂ ਖੇਤ ਜਾ ਕੇ ਆਉਣਾ ਗਾ। ਮਗਰ ਫੋਨ ਜੇ ਨਾ ਲਾਈ ਚਲੀ ਵਾਰੀ ਵਾਰੀ ਮੈਨੂੰ।
ਜਾ ਵੜੋ। ਲੈ, ਮੈਂ ਕੀ ਕਰਾਂ ਕੀ ਨਾ ਕਰਾਂ, ਕੋਈ ਵੀ ਗੱਲ ਹੁੰਦੀ ਹੈ ਇਹਨਾਂ ਨੇ ਮਾਂ ਤੇ ਤੇ ਭਰਾ ਤੇ ਲੈ ਕੇ ਜਾਣੀ ਹੈ। ਜੇ ਉਹ ਚੰਗਾ ਕਰਨ ਤਾਂ ਵੀ ਮਾੜਾ ਹੈ, ਮਾੜਾ ਕਰਨ ਤੇ ਮਾੜਾ ਹੋਣਾ ਹੀ ਹੈਗਾ। ਦੱਸ ਮੈਂ ਕਿੱਧਰਲੇ ਪਾਸੇ ਜਾਵਾਂ? ਚੱਲ ਮਣਾ, ਇਹਨਾਂ ਦਾ ਤਾਂ ਇਹੀ ਰਹੂਗਾ। ਬਣਾਵਾਂ ਕੋਈ ਰੋਟੀ ਸਬਜ਼ੀ, ਹਜੇ ਉਹਨਾਂ ਨੂੰ ਜਾ ਕੇ ਚਾਹ ਦੇ ਕੇ ਆਉਣੀ ਹੈ।
ਮਾਂ, ਹੁਣ ਤੂੰ ਮੈਨੂੰ ਐਂ ਦੱਸ, ਮੈਨੂੰ ਕਿਹਾ ਜਿਹਾ ਸੂਟ ਲਿਆ ਕੇ ਦੇਵੇਂਗੀ? ਉਹ ਬੂਟੇ ਦੀ ਕੁੜੀ ਦਾ ਵਿਆਹ ਹੈ ਨਾ, ਕਾਰਡ ਦੇ ਕੇ ਗਏ ਨੇਗੇ, ਫਿਰ ਦੋ ਤਿੰਨ ਸੂਟ ਤਾਂ ਮੈਨੂੰ ਚਾਹੀਦੇ ਨੇਗੇ, ਵਧੀਆ ਜਿਹਾ ਲਿਆ ਦੀ ਮਾਂ ਬਣ ਕੇ, ਇੱਕ ਤਾਂ ਮੈਨੂੰ ਸਿਲਕ ਜੀ ਦਾ।
ਨਾ ਕੋਈ ਨਹੀਂ, ਤੁਸੀਂ ਐਂ ਕਰੋ, ਨਣਦ ਭਰਜਾਈ ਦੋਨੇ ਇਕੱਠੀਆਂ ਲਿਆਇਓ ਸੂਟ। ਤੇ ਪਰ ਆਇਆ ਭਾਈ ਮੈਂ ਤਾਂ ਵਿਆਹ ਜਾਂਦੀ ਨੀ ਗੀ।
ਹਾਂ। ਕਿਉਂ ਮਾਂ, ਤੂੰ ਕਿਉਂ ਨਹੀਂ ਜਾਂਦੀ? ਲੈ, ਤੇਰੀ ਤਾਂ ਭੈਣ ਦੀ ਪੋਤੀ ਦਾ ਵਿਆਹ ਹੈ, ਜੇ ਤੂੰ ਹੀ ਮਗਰ ਹਟ ਗਈ ਫਿਰ ਉਹ ਜਾਊਗਾ ਕੌਣ?
ਮੈਂ ਤਾਂ ਨਾ ਉਦੋਂ ਪਹਿਲਾਂ ਗਈ ਸੀਗੀ ਬੂਟੇ ਦੇ ਵਿਆਹ ਵੇਲੇ।
ਹਾਂ।
ਬੂਟੇ ਦੇ ਵਿਆਹ ਵੇਲੇ ਕੀ ਗਈ ਤੇ ਭੈਣ ਤਾਂ ਤੈਨੂੰ ਪਤਾ ਹੀ ਹੈਗੀ, ਇਹੋ ਜਿਹੀ ਹੈਗੀ ਮੇਰੀ।
ਹਾਂ।
ਤੇ ਉਹਦੀ ਨਣਦ ਜੀ ਨਾ ਮੈਂ ਬਾਬਤਾ ਜੀਆਂ ਬਾਹਲੀਆਂ ਕਰੀ ਗਈ ਹੈਗੀ।
ਮਾਂ, ਨਣਦਾਂ ਤਾਂ ਨਾ ਹਰੇਕ ਹੀ ਭਰਜਾਈ ਤੇ ਰੋਬ ਮਾਰਦੇ ਹੁੰਦੇ ਨੇ। ਆਹ ਦੇਖ ਲੈ, ਮੈਂ ਭਾਬੀ ਨੂੰ ਮਾੜਾ ਜਿਹਾ ਬੋਲਦੀ ਆ, ਮੈਨੂੰ ਦੇਖ ਲੈ ਆਂਢ ਗੁਆਂਢ ਲੋਕ ਕਿੰਨੀਆਂ ਗਾਲਾਂ ਦਿੰਦੇ ਨੇ। ਹਰੇਕ ਕਹਿੰਦਾ ਐਂ ਬੋਲਦੀ ਆ ਇਹ, ਐਂ ਬੋਲਦੀ ਆ। ਮੈਂ ਦਿਲ ਦੀ ਨਹੀਂ ਹੈਗੀ ਮੈਂ ਮਾੜੀ, ਬਸ ਨਾ ਇੱਕ ਨਣਦਾਂ ਨੂੰ ਮਾੜਾ ਜਿਹਾ ਹੁੰਦਾ ਵੀ ਅਸੀਂ ਆਪਦੀਆਂ ਭਰਜਾਈਆਂ ਤੇ ਘੋਟ ਲਈਏ। ਫਿਰ ਤੁਹਾਡੀ ਭੈਣ ਆਪਦੀ ਭਰਜਾਈ ਵੀ ਲੱਗੀ ਨਾ।
ਹਾਂ ਹਾਂ।
ਹਾਂ, ਉਹ ਤਾਈਓ ਘੋਟਦੀਆਂ ਸੀ।
ਨਹੀਂ ਫਿਰ ਚਲੋ ਉਹਦੇ ਨਾਲ ਮੇਰੀ ਭੈਣ ਨਾਲ ਕਰੀ ਜਾਂਦੀ ਜੋ ਕਰਨਾ ਸੀ, ਫਿਰ ਮੇਰੇ ਨਾਲ ਤਾਂ ਨਹੀਂ ਸੀ ਉਹਨੇ ਕਰਨਾ। ਮੈਂ ਤਾਂ ਉਹੀ ਗੱਲ ਵਿਆਹ 'ਚ ਗਈ ਸੀਗੀ, ਉਹ ਮੈਂ ਕਿਤੇ ਜਾਂਦੀ ਨਹੀਂ ਆਉਂਦੀ ਗੀ, ਚੱਲ ਵਿਚਾਰੀ ਉਹ ਆਪ ਮਿਲ ਜਾਂਦੀ ਆ ਕੇ।
ਚੱਲ ਫਿਰ ਐਂ ਹੋ ਗਿਆ ਵੀ ਸਾਡੀ ਭੈਣ ਦਾ ਘਰ ਹੈ, ਭਾਈ ਦਾ ਘਰ ਲਾ ਲਓ, ਵੀ ਤੁਹਾਨੂੰ ਐ ਤੀ ਮੇਰੀ ਭੈਣ ਦਾ ਘਰ ਹੈ, ਤੁਹਾਡੀਆਂ ਆਈਆਂ ਅੱਠ ਫਸ ਹੋ ਗਈ। ਬੁੜੀਆਂ ਦਾ ਤਾਂ ਮਾਂ ਐਂ ਚੱਲਦਾ ਹੁੰਦਾ। ਫਿਰ ਤੁਹਾਨੂੰ ਮੈਂ ਦੱਸਦੀ ਹਾਂ ਕਿ ਹੁਣ ਆਪਾਂ ਭਲਾ ਜੇ ਨਾ ਗਏ, ਲੋਕ ਕੀ ਕਹਿਣਗੇ ਆਪਾਂ ਨੂੰ?
ਚੱਲ ਕੋਈ ਨਹੀਂ, ਫਿਰ ਵੇਖਾਂਗੇ ਵਿਆਹ ਦਾ ਵੀ ਜਾਣਾ ਆਉਣਾ ਤਾਂ। ਤੇ ਕੋਈ ਨਹੀਂ, ਤੂੰ ਛੂਟ ਲੈ ਆਈ ਆਪਦਾ।
ਹੋਰ ਨਾਲ ਭਾਬੀ ਨੂੰ ਦਵਾ ਦੇ।
ਹਾਂ, ਨਾਲੇ ਇਹਨੂੰ ਲਿਆ ਦੀ, ਤੇਰੀ ਭਰਜਾਈ ਨੂੰ ਲਿਆ ਦੀ, ਨਾਲੇ ਤੂੰ ਆਪ ਲਿਆਈ।
ਹਾਂ
ਤੇ ਪਰ ਦੇਖਾਂਗੇ ਆਪਾਂ, ਨਹੀਂ ਫਿਰ ਆਪਾਂ ਬਿੰਦ ਦੀ ਬਿੰਦ ਜਾਵਾਂਗਾ ਤੇ ਉਹਦੀ ਮੁੜ ਆਵਾਂਗਾ ਬਰਾਤ ਚੜਾ ਕੇ।
ਹਾਂ। ਚੱਲ ਆਪਾਂ ਫਿਰ ਉਹਦੇ 'ਚ ਤਾਂ ਜਾਵਾਂਗੇ, ਪੈਲਸ 'ਚ ਤਾਂ ਜਾਵਾਂਗੇ ਮਾਂ, ਨਾਲ ਜਾਗੋ ਤੇ ਜਾਵਾਂਗੇ।
ਜਾਗੋ ਤੇ ਵਗ ਜਾਂਗਾ। ਹਾਂ ਹਾਂ।
ਆ ਲਓ ਬੇਬੇ ਚਾਹ ਪੀ ਲਓ, ਗਰਮ ਹੈ।
ਲਿਆ ਪੁੱਤ ਲਿਆ। ਕੋਈ ਨੀ।
ਕੋਈ ਨਾ ਭਾਬੀ ਬਹਿ ਜਾ। ਆ ਮੈਂ ਕਿਹਾ ਮਾਂ ਨਾਲ ਵਿਆਹ ਦੀਆਂ ਗੱਲਾਂ ਕਰਦੀ ਸੀ ਮੈਂ ਤਾਂ। ਉਹ ਹਾਂ, ਉਹ ਬੂਟੇ ਦੀ ਕੁੜੀ ਦਾ ਵਿਆਹ ਨਾ, ਮਾਸੀ ਦੇ ਮੁੰਡੇ ਦੀ ਕੁੜੀ ਦਾ।
ਅੱਛਾ। ਅੱਛਾ ਹਾਂ, ਬੇਬੇ ਕਹਿੰਦੀ ਸੀਗੀ।
ਹਾਂ, ਤੇ ਹੁਣ ਤੂੰ ਦੱਸ ਤੈਨੂੰ ਕਿਹੋ ਜਿਹਾ ਸੂਟ ਚਾਹੀਦਾ
ਹਾਂ।
ਲੈ ਭੈਣੇ, ਜਿਵੇਂ ਦਾ ਤੁਸੀਂ ਦਵਾਓਗੇ ਮੈਂ ਤਾਂ ਉਵੇਂ ਦਾ ਹੀ ਪਾ ਲੂੰਗੀ।
ਹੈ? ਸੱਤੀ ਹੈ ਮਾਂ, ਮੈਂ ਤਾਂ ਥੱਲੇ ਰੱਖਦੀ ਹਾਂ, ਥੱਲੇ ਰੱਖਦੀ ਹਾਂ ਮੈਂ ਤਾਂ।
ਇੱਧਰ ਲਿਆ, ਉਰੇ ਉਰੇ ਲਿਆ,
ਇੱਧਰ ਰੱਖ ਲੈ।
ਹਾਂ।
ਇੱਥੇ ਰੱਖ ਲਾ।
ਜਿਵੇਂ ਦਾ ਤੂੰ ਸੂਟ ਦਵਾਵੇਂਗੀ ਭੈਣੇ, ਮੈਂ ਤਾਂ ਉਵੇਂ ਦਾ ਹੀ ਪਾ ਲੂੰਗੀ।
ਲੈ ਫੇਰ ਤੂੰ ਐ ਕਹੇਗੀ ਵੀ ਇੱਥੇ ਭਾਈ ਕੁੜੀ ਦੀ ਪੁੱਗਦੀ ਐ। ਜੇ ਜਿਹਾ ਤੇਰਾ ਜੀ ਕਰਦਾ ਨਾ, ਵੀਰੇ ਨੂੰ ਨਾਲ ਲਿਜਾ ਕੇ ਉਹ ਜਿਹਾ ਸੂਟ ਲਿਆ, ਬਾਕੀ ਆ ਸੈੱਟ ਸੂਟੀਆਂ ਪਾਉਂਦੀਆਂ ਹੁੰਦੀਆਂ, ਸਾਰਾ ਕੁਝ ਲਿਆ।
ਕੋਈ ਨਾ ਭੈਣੇ, ਲੈ ਆਉਂਗੀ।
ਕੋਈ ਨੀ, ਵਗ ਜੇ ਦੋਨੇ ਨਣਦ ਭਰਜਾਈ ਨਾਲ ਭਾਈ ਤੁਸੀਂ ਲੈ ਜਾਓ ਮੁੰਡੇ ਨੂੰ ਤੇ ਉਹੋ ਜਿਹੇ ਸੂਟ ਲਿਆਇਓ। ਤੁਸੀਂ ਆਪਦੇ ਵਿਆਹ ਵਾਲੇ ਲਿਆਉਣੇ ਵਿਆਹ ਵਾਲੇ ਲਿਆਇਓ, ਜੇ ਆਪਦੇ ਕੋਈ ਤੁਸੀਂ ਊਂ ਲਿਆਉਣੇ ਹੈਗੇ ਊਂ ਲਿਆਇਓ, ਜੇ ਇਹ ਤੁਹਾਡਾ ਜੀ ਕਰਿਆ ਲਿਆਇਓ।
ਹਾਂ, ਕਹਿ ਕੇ ਦੇਖੂੰਗੀ, ਜੇ ਨਾਲ ਗਿਆ ਤਾਂ ਠੀਕ ਹੈ, ਨਹੀਂ ਫਿਰ ਭੈਣ ਵਗ ਜੂਗੀ ਨਾਲ।
ਨਾ
ਆਹੋ ਤੁਸੀਂ ਵਗ ਜਾਓ ਫਿਰ, ਹੁਣ ਘਰੇ ਵੀ ਚਾਹੀਦਾ ਕੋਈ।
ਕੋਈ ਨਾ ਮਾਂ, ਤੂੰ ਹੈਗੀ ਆ ਘਰੇ, ਵੀਰ ਨੂੰ ਤਾਂ ਅਸੀਂ ਨਾਲ ਹੀ ਲੈ ਕੇ ਜਾਵਾਂਗੇ। ਤੂੰ ਉਦੋਂ ਲੱਗ ਗਈ, ਕਹਿੰਦੀ ਤੁਸੀਂ ਦੋਨੇ ਵਾਰੀ ਵੀਰ ਨੂੰ ਨਾਲ ਲੈ ਕੇ ਜਾਵਾਂਗੀ ਮੈਂ ਤਾਂ।
ਨਹੀਂ ਨਹੀਂ, ਉਹ ਤਾਂ ਨਾਲ ਜਾਊਗਾ ਹੀ ਫਿਰ, ਹੁਣ ਮੈਂ ਘਰੇ ਰਹੂੰਗੀ, ਤੁਸੀਂ ਜਾ ਆਇਓ।
ਹਾਂ ਹਾਂ।
ਜਾਗੋ ਤੇ ਜਾ ਵੜਿਓ ਚੰਗਾ।
ਹਾਂ ਹੈ, ਕਰ ਲਾਂਗੇ ਬੇਬੇ।
ਹੋਰ ਜਾਗੋ ਤੇ ਗੱਡੀ ਤੇ ਜਾਓਗੇ ਤੇ ਜਾਗੋ ਦੇਖ ਕੇ ਤੇ ਵਾਪਸ ਆ ਜਾਇਓ ਬਸ।
ਤੇਰੇ ਪੁੱਤ ਨੂੰ ਪੁੱਛ ਲਈ, ਜਿਵੇਂ ਕਹੂਗਾ ਉਵੇਂ ਕਰ ਲਾਂਗੇ।
ਨਾ ਕੋਈ ਨੀ।
ਜੇ ਜਾਗੋ ਤੇ ਕਿਹਾ, ਜਾਗੋ ਤੇ ਵਗ ਜਾਂਗੇ, ਜੇ ਚੱਲ ਭਾਈ ਬਰਾਤ ਵਾਲੇ ਦਿਨ ਕਿਹਾ, ਉਹਦੇ ਵਗ ਜਾਂਗੇ।
ਕੋਈ ਨਾ ਕੋਈ ਹਾਂ, ਜਾਗੋ ਤੇ ਜਾਵਾਂਗੇ। ਘੱਗਰਾ ਪਿਆ ਤੇਰੇ ਕੋਲੇ?
ਹਾਂ ਭੈਣੇ, ਘੱਗਰਾ ਤਾਂ ਪਿਆ ਮੇਰੇ ਕੋਲ।
ਹੋਰ ਘੱਗਰਾ ਘੁੱਗਰਾ ਪਾ ਕੇ ਮੂਵੀ ਬਣਾ ਕੇ ਲਿਆਇਓ ਬਲਾਈ ਸੋਹਣੀ।
ਨਾ ਦੋ ਨਹੀਂ ਹੈਗੇ, ਮੈਂ ਵੀ ਪਾਉਂਗੀ, ਮੈਂ ਵੀ ਪਾਉ ਮਾਂ ਬਣ ਕੇ, ਕੁਛ ਨਹੀਂ ਹੁੰਦਾ ਉੱਥੇ ਤਾਂ, ਮੈਂ ਵੀ ਆ ਸੋਹਣੀ ਬਣ ਕੇ ਜਾਊਂ।
ਹੈ,
ਦੋ ਘੱਗਰੇ ਹੈਗੇ ਨੇ?
ਘੱਗਰੇ ਕੋਈ ਨਾ ਭੈਣੇ, ਹਜੇ ਤਾਂ ਦਿਨ ਪਏ ਆ, ਉਹ ਤਾਂ ਮੈਂ ਸਿਉਂ ਦੂੰਗੀ।
ਉਹ ਤਾਂ ਕਿਰਾਏ ਤੇ ਮਿਲ ਜਾਂਦੇ ਆ। ਹਾਂ, ਨਹੀਂ ਚੱਲ ਬਣਾ ਲਓ ਘੱਗਰੇ ਦੇ ਨਾ ਕੱਪੜਾ ਲਿਆਓ, ਕਿਤੇ ਫੇਰ ਵੀ ਕੰਮ ਆ ਜਾਂਦਾਗਾ, ਵਿਆਹਾਂ ਸ਼ਾਦੀਆਂ ਚ ਪਾਇਆ ਜਾਂਦਾਗਾ।
ਹਾਂ ਹੈ ਕਰ ਲਾਂਗੇ। ਠੀਕ।
ਤੇ ਉਹ ਵੀਰੇ ਨੂੰ ਚਾਹ ਫੜਾਤੀ?
ਹਾਂ, ਉਹ ਤਾਂ ਪੀ ਕੇ ਖੇਤ ਵਗ ਗਿਆ ਸੀਗਾ, ਕਹਿੰਦਾ ਗੇੜਾ ਜਿਹਾ ਮਾਰਿਆ ਉਹਨਾਂ ਖੇਤ। ਮੈਂ ਕਿਹਾ ਚੱਲ ਮਾਰਿਆ ਚੱਲ।
ਚੱਲ ਚੰਗਾ।
ਤੇ ਹੁਣ ਤੇਰੀ ਮਾਂ ਨੇ ਗੇੜਾ ਗੂੜਾ ਮਾਰਦੀ ਛੱਡ ਤੇ ਚੰਗੀ ਖੜਕਦੀ ਆ ਦੋਨੇ ਹਨਾ, ਮਾਸੀ ਕਨਮੇਟੀ ਦੀ ਹਨਾ ਮਾਂ।
ਓਹੋ ਭੈਣੇ, ਉਹਦਾ ਤਾਂ ਨਾ ਸੁਭਾਅ ਹੀ ਐਵੇਂ ਦਾ ਹੈ।
ਹਾਂ ਨਾ।
ਪਹਿਲਾਂ ਤਾਂ ਮੈਂ ਕਹਿੰਦੀ ਸੀ ਵੀ
ਉਹ ਤਾਂ ਬਸ ਆਈ ਆ।
ਹੂੰ।
2 ਦਿਨ ਲਾ ਜਾਊਗੀ, ਫਿਰ ਮੈਂ ਆਖਿਆ ਐਵੇਂ ਤੂੰ ਵੀ ਹੈਗੀ ਆ ਭੈਣੇ ਉਰੇ, ਫਿਰ ਤੈਨੂੰ ਪਤਾ ਮਾੜੇ ਜਿਹੇ ਨਾਲ ਘਾਬਰ ਜਾਂਦੀ ਹੋ ਤੁਸੀਂ ਦੋਨੇ।
ਹੋਰ ਸਾਡਾ ਸੁਭਾਅ ਇੱਕੋ ਜਿਹਾ ਹੀ ਹੈਗਾ। ਤੇ ਚੱਲ ਜਦੋਂ ਮੈਂ ਵਾਗੀ ਫਿਰ ਕਹਿੰਦੀ ਤੇਰੀ ਮੰਮੀ ਨੂੰ, ਫਿਰ ਗੇੜਾ ਇੱਕ ਦੋ ਗੇੜੇ ਮਾਰ ਜੂਗੀ।
ਨਾ ਨਾ ਭੈਣੇ, ਬਸ ਇਹਦਾ ਕਰਕੇ ਹੀ ਬੁਲਾਇਆ ਸੀ। ਚੱਲ ਹੁਣ ਇਹ ਆਪਦੇ ਘਰੇ ਆ ਗਿਆ, ਹੁਣ ਤਾਂ ਚੱਲ ਕੀ ਕਰਾਉਣਾ।
ਹੁਣ ਆਇਆਗਾ, ਠੰਡ ਆ ਗਈ, ਕਿੱਥੇ ਆਇਆ ਜਾਂਦਾ, ਉਹਦੇ ਵੀ ਜਵਾਕਾਂ ਦਾ ਘਰ ਆਗਾ।
ਹੂੰ।
ਹਾਂ ਬੇਬੇ।
ਹੋਰ
ਚੱਲ ਆਪਦੇ ਘਰ ਹੀ ਚੰਗਾ ਹੁੰਦਾ, ਠੰਡ 'ਚ ਕੋਈ ਢਿੱਲ ਮਿਸ ਹੋ ਜੇ ਹਨਾ, ਦੁਖਣ ਸੁਖਣ ਲੱਗ ਜੇ, ਫਿਰ ਔਖਾ ਹੋ ਜਾਂਦਾਗਾ।
ਚੱਲ ਪ੍ਰਮਾਤਮਾ ਨੇ ਤਾਂ ਵਧੀਆ ਕਰਤਾ ਮਾਂ, ਵੀਰਾ ਮੇਰਾ ਘਰੇ ਆ ਗਿਆ। ਭਾਬੀ ਸੱਚੀ ਤੁਹਾਨੂੰ ਯਕੀਨ ਨਹੀਂ ਆਉਣਾ, ਮੇਰਾ ਤਾਂ ਨਾ ਰੋਟੀ ਖਾਣ ਨੂੰ ਜੀ ਨਾ ਕਰਿਆ ਕਰੇ। ਜਿੱਦੇ ਵੀਰਾ ਆ ਗਿਆ, ਮੈਂ ਤਾਂ ਉਹਦੇ ਰੱਜ ਕੇ ਤਾਂ ਸੁੱਤੀ, ਰੱਜ ਕੇ ਮਾਂ ਮੈਂ ਰੋਟੀਆਂ ਖਾਧੀਆਂ ਉਹਦੇ।
ਹੋ ਹੀ ਜਾਂਦੀ ਹੈ ਭਾਈ ਕਲਪਨਾ, ਕੀ ਕਰੇ ਅਗਲਾ।
ਭੈਣੇ ਕਲਪਨਾ ਤਾਂ ਨਾ,
ਐ ਬਾਕੀ ਸਿਰੇ ਆਇਆਂਗੀ, ਇਹਦਾ ਭਰਾ ਗਾ ਜਿਹੜਾ, ਇਹਦੇ ਭਰਾ ਦੀ ਚੱਲਦੀ ਪੁੱਗਦੀ ਵਧਗਾ ਗਈ। ਐ ਮੁੰਡੇ ਖੁੰਡਿਆਂ 'ਚ ਨਾ ਉਹ ਚੱਜ ਦੇ 'ਚ ਹੀ ਬਹਿੰਦਾ ਉੱਠਦਾਗਾ।
ਹਾਂ। ਹੂੰ।
ਹਾਂ, ਕਲਪਨਾ ਤਾਂ ਤੈਨੂੰ ਦੱਸਿਆ ਵੀ ਸਾਰਿਆਂ ਨੂੰ ਹੀ ਸੀਗੀ। ਹੁਣ ਮੇਰੀ ਮਾਂ ਨੂੰ ਵੀ ਕਲਪਨਾ ਤਾਂ ਬਥੇਰੀ ਸੀਗੀ, ਭੱਜੀ ਫਿਰਦੀ ਸੀ ਉਹਦੇ ਦੀ ਵੀ ਕੀ ਬਣੂਗਾ ਕੀ ਨਾ ਬਣੂਗਾ।
ਹੁੰਦੀ ਹੈ ਭਾਬੀ, ਹੁੰਦੀ ਹੈ, ਫਿਰ ਵੀ ਜਦੋਂ ਧੀ ਦਾ ਘਰ ਪੱਟਿਆ ਜਾਂਦਾ ਧੀ ਉਹਨੂੰ ਕਿਹੜਾ ਦੁੱਖ ਨਹੀਂ ਤੀ ਮਾਂ।
ਉਹੀ ਤੇ ਕਹਿੰਦੇ ਆਪਾਂ ਹਨਾ, ਧੀ ਲੈ ਕੇ ਆਪਾਂ ਪੁੱਤ ਲੈਨੇ ਆਗੇ, ਜਮਾਈ ਕਿਹੜਾ ਭਾਈ ਆਪਾਂ ਨੂੰ ਸਿੱਟੇ ਹੁੰਦੇ ਹੈਗੇ।
ਹਾਂ। ਹੂੰ।
ਚੱਲ ਉਹੀ ਗੱਲ ਬੋਲਣ ਦੀ ਸਾਡੀ ਆਦਤ ਜੀ ਹੈਗੀ, ਅਸੀਂ ਕੁੜਮਣੀਆਂ ਬੋਲ ਪੈਂਦੀਆਂ ਗਾ।
ਹੋਰ ਤਾਂ ਹੀ ਤਾਂ ਮੈਂ ਲੋਕਾਂ ਤੋਂ ਗਾਲਾਂ ਲਈ ਜਾਂਦੀ ਹਾਂ।
ਕਿਸੇ ਦਾ ਨਾ ਭੈਣੇ, ਕਿਸੇ ਦਾ ਨਾ ਜੱਸ ਲੈਣਾ ਹੀ ਮਾੜਾ ਹੁੰਦਾ।
ਹਾਂ।
ਚੰਗਾ ਤਾਂ ਮੇਰਾ ਬਥੇਰਾ ਕਰਦੀ ਹੈ ਮੇਰੀ ਮਾਂ, ਪਰ ਸਾਰਿਆਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਉਹ ਮਾੜਾ ਕਰਦੀ ਹੈਗੀ ਹੈ, ਪਤਾ ਨਹੀਂ ਉਹ ਘਰ ਪੱਟਦੀ ਹੈਗੀ ਹੈ। ਤੇ ਹੁਣ ਤੇਰੇ ਬਾਈ ਦੇ ਸੁਭਾਅ ਦਾ ਵੀ ਲਾ ਲਾ, ਉਹਦਾ ਸੁਭਾਅ ਹੀ ਐਵੇਂ ਦਾ ਹੈਗਾ, ਉਹ ਤੈਨੂੰ ਪਤਾ ਹਟਦਾ ਨਹੀਂਗਾ ਇੱਧਰ ਉੱਧਰ ਜਾਣ ਨੂੰ।
ਚਲ ਕੁਛ ਨਹੀਂ ਹੁੰਦਾ, ਐਵੇਂ ਸ਼ੱਕ ਪੈ ਰਿਹਾ ਭਾਬੀ, ਕਿਤੇ ਨਹੀਂ ਜਾਂਦਾ ਮੇਰਾ ਵੀਰਾ। ਤੇਰੇ ਪੁੰਨ ਕੀਤੇ ਤੇ ਮੋਤੀ ਦਾਨ ਕੀਤੇ ਤੇ ਮੇਰਾ ਵੀਰਾ ਤੈਨੂੰ ਇੰਨਾ ਵਧੀਆ ਮਿਲਿਆ, ਨਹੀਂ ਤਾਂ ਬੰਦੇ ਤੀਵੀਆਂ ਦੀ ਜਾਤ ਨਹੀਂ ਪੁੱਛਦੇ। ਆਹ ਦੇਖ ਲੈ ਤੇਰਾ ਨੰਦੋਈ ਆ, ਮੇਰੀ ਜਾਤ ਨਹੀਂ ਪੁੱਛਦਾ। ਕਈ ਦਿਨ ਹੋ ਗਏ ਮੈਨੂੰ ਰੇ ਨੂੰ ਕਿਤੇ ਫੋਨ ਕਰਿਆ ਵੀ ਕਦੋਂ ਆਵੇਂਗੀ ਕਦੋਂ ਨਾ ਆਊਂ। ਅੱਜ ਵਧੀਆ ਜੂੜ ਵੱਢਿਆ ਗਿਆ।
ਨਾ ਭੈਣੇ, ਐ ਕਦੋਂ ਕਿਹਾ, ਚੰਗਾ ਤਾਂ ਬਥੇਰਾ ਹੈਗਾ, ਪਰ ਐ ਜੇ ਆਪਾਂ ਗਲਤੀਆਂ ਕਰਦਾ ਨਾ ਬੰਦਾ, ਜੇ ਆਪਾਂ ਰੋਕਦੇ ਨਹੀਂ ਤੇ ਉਹ ਵੱਧ ਜਾਂਦੀਆਂ ਗਲਤੀਆਂ।
ਹੂੰ ਹੂੰ।
ਹੁਣ ਤੁਸੀਂ ਜੇ ਰੋਕੋ ਟੋਕੋ ਉਹਨੂੰ ਤੇ ਆਪੇ ਉਹ ਸੁਧਰ ਜੇ।
ਹੁਣ ਨਾਲੇ ਮੇਰੀਆਂ ਜਵਾਕੜੀਆਂ ਦਾ ਵੀ ਔਖਾ ਹੀ ਹੈ, ਤੁਹਾਨੂੰ ਪਤਾ ਹੈ, ਉਹਨਾਂ ਕਰਕੇ ਕਹਿੰਨੀ ਆ ਮੈਂ।
ਭਾਬੀ, ਸਾਡਾ ਵੀ ਢਿੱਡ ਮੱਚਦਾ ਹੈ।
ਚਾਹ ਪੀ ਲਈ ਤੁਸੀਂ?
ਕੋਈ ਨਾ, ਪੀ ਲਾਂਗੇ ਅਸੀਂ, ਤੂੰ ਪੀ ਲੈ ਚਾਹ, ਨਾਲੇ ਕਰ ਲੈ ਮਾੜਾ ਧੰਦਾ, ਮੈਂ ਵੀ ਉੱਠ ਕੇ ਆਉਣੀ ਹੈ।
ਹੁਣ ਮੈਂ ਤਾਂ ਭੁੱਲ ਗਈ, ਦੁੱਧ ਧਰ ਕੇ ਆਈ ਸੀਗੀ।
ਕੋਈ ਨਾ, ਕੋਈ ਨਾ ਭਾਬੀ, ਕੋਈ ਨਾ, ਕੋਈ ਨਾ।
ਗੱਲੀਂ ਪੈ ਗਈਆਂ ਆਪਾਂ, ਚੱਲ ਕੋਈ ਨਹੀਂ।
ਨਾ, ਸਿਲੰਡਰ ਤੇ ਦੁੱਧ ਧਰਿਆ ਪਿਆ ਸੀਗਾ।
ਕੋਈ ਨਾ।
ਅੱਛਾ। ਲੈ, ਆਪਦੇ ਮਾਂ ਪਿਓ ਨੂੰ ਮਾੜਾ ਕੌਣ ਕਹਿੰਦਾ ਗਾ? ਆਪਦੀ ਮਾਂ ਨੂੰ ਤਾਂ ਸਰਾਉਂਦੀ ਹੈਗੀ।
ਦੇਖ ਲੈ ਮਾਂ।
ਹਾਂ, ਤੇ ਮੁੰਡੇ ਚ ਅਜੇ ਗਲਤੀਆਂ ਕੱਢਦੀ ਹੈ।
ਹਲੇ ਵੀ ਨਹੀਂ ਮੇਰੇ ਵੀਰ ਨੂੰ ਸੁਣਾਉਂਦੀ ਹੈਗੀ।
ਹਾਂ, ਕਿੱਥੋਂ ਸੁਣਾਉਂਦਾ ਇਹ? ਮਾਵਾਂ ਧੀਆਂ ਇਹੋ ਜਿਹੀਆਂ ਇਹ।
ਫਿਰ ਜੇ ਮੈਂ ਬੋਲ ਪਈ, ਫਿਰ ਮੈਂ ਮਾੜੀ ਵੱਜਦੀ ਹਾਂ।
ਬਸ ਤੂੰ ਤਾਂ ਬੋਲੇ ਹੀ ਨਾ ਕਰ।
ਪੈਂਦੀ ਹੈਗੀ।
ਕੋਈ ਨਹੀਂ, ਤੂੰ ਤਾਂ ਕਾਇ ਦਿਨ ਆਉਣੀ ਹੈਗੀ, ਮਿਲਣ ਆਉਣੀ ਹੈਗੀ ਤੇ ਮੈਂ ਉਹ ਨਾ ਕਰਿਆ ਕਰ।
ਚੱਲ ਮਾਂ, ਪੀ ਲੈ ਚਾਹ ਠੰਡੀ।
ਪੀ ਲੈ, ਤੂੰ ਵੀ ਪੀ ਲੈ।
ਹਾਂ।
ਕਦੋਂ ਦਾ ਗਿਆ ਹੋਇਆ ਨਿੱਕਾ, ਹੁਣ ਤੱਕ ਨਹੀਂ ਆਇਆ ਹੈਗਾ ਘਰੇ, ਪਤਾ ਨਹੀਂ ਕੀ ਬਣਿਆ ਹੋਊਗਾ।
ਆ ਜਾਊਗਾ ਉਹ, ਤੈਨੂੰ ਪਤਾ ਤਾਂ ਹੈ ਉਹਦਾ, ਜਿਹੇ ਜਿਹੇ ਲੱਛਣ ਆ ਉਹਦੇ, ਘੁੰਮਦਾ ਫਿਰਦਾ ਹੋਊ ਕਿਤੇ ਹੋਰ। ਤੂੰ ਕਿਉਂ ਬੋਝ ਪਾਇਆ?
ਉਹ ਤਾਂ ਤੈਨੂੰ ਪਤਾ ਹੀ ਹੈ ਕਿਹੜੀ ਗੱਲ ਦਾ ਗਾ।
ਕੋਈ ਨਹੀਂ, ਫਿਰ ਹੋ ਜਾਊਗਾ ਸਭ ਸਹੀ ਬਸ।
ਭੌਂਕਣਾ ਤਾਂ ਕਿੱਥੇ ਬਾਈ, ਕੰਮ ਭੇਜਿਆ ਆਪਾਂ ਫੇਰ ਹੀ ਗਿਆਗਾ ਉਹ, ਤੇ ਐ ਥੋੜੀ ਗਿਆ ਕਿਤੇ।
ਹਾਂ, ਤੇ ਫਿਰ ਇੰਨਾ ਟਾਈਮ ਤਾਂ ਲੱਗਦਾ ਨਹੀਂ, ਕਿਤੇ ਹੋਰ ਬਹਿ ਗਿਆ ਹੋਊ ਰਾਹ 'ਚ ਗੱਲੀਂ ਕਿਤੇ।
ਆਉਣ ਵਾਲਾ ਹੀ ਹੋਊਗਾ।
ਹੋ ਆਉਂਦਾ।
ਲੈ, ਆ ਗਿਆ।
ਆ ਗਿਆ ਨਿੱਕੇ?
ਹਾਂ ਬੇਬੇ, ਆ ਗਿਆ।
ਕਿਵੇਂ ਬਣਿਆ ਪੁੱਤ?
ਕੀ ਬਣਨਾ, ਛੱਡ ਆਂਦਾ ਫਿਰ ਉਹਨੂੰ।
ਵਧੀਆ ਕੀਤਾ।
ਵਧੀਆ ਤਾਂ ਕੀਤਾ ਬਈ ਬਾਪੂ ਯਾਰ, ਹੁਣ ਅਮਰਿੰਦਰ ਕੀ ਕਹੂਗੀ ਆ ਕੇ ਵੀ ਮੇਰੇ ਬਿਨਾਂ ਪੁੱਛੇ ਤੁਸੀਂ ਕਦਮ ਚੱਕ ਲੈਂਦੇ ਹੋ। ਆ ਮੈਂ ਤਾਂ ਉਹਨੂੰ ਬੰਨਿਆ ਸੀਗਾ ਤੇ ਤੁਸੀਂ ਉਹਨੂੰ ਛੱਡਤਾ।
ਕੋਈ ਨਾ ਪੁੱਤ।
ਨਾ ਤਾਂ ਮੈਂ ਉਹਨੂੰ ਫੜਾਉਣ ਦੇ ਹੱਕ 'ਚ ਸੀ, ਨਾ ਛੱਡਣ ਦੇ ਹੱਕ 'ਚ, ਸਮਝੇ ਨਾ? ਤੁਸੀਂ ਆਪਦੀ ਮਰਜ਼ੀ ਕੀਤੀ ਹੈ, ਜਦੋਂ ਜੀ ਕੀਤਾ ਫੜ ਲਿਆ, ਜਦੋਂ ਜੀ ਕੀਤਾ ਛੱਡਤਾ। ਇਹ 'ਚ ਮੇਰਾ ਕੋਈ ਲੱਲਾ ਕੱਖਾ ਨਹੀਂ।
ਪਰ ਇੱਕ ਗੱਲ ਆ ਬਾਪੂ।
ਮਨਿੰਦਰ ਕੀ ਕਹੂਗੀ, ਕੀ ਨਹੀਂ ਕਹੂਗੀ, ਮੈਂ ਜਵਾਬਦੇਹ ਨਹੀਂ ਆ ਉਹਦਾ।
ਮੈਂਨੇ ਉਹਦੇ ਮੂੰਹ ਲਈ ਨਹੀਂ ਛੱਡਿਆ ਉਹਨੂੰ, ਬਸ ਮੈਂ ਤਾਂ ਲੰਬੀ ਸੋਚ ਗਿਆ ਉਹਦੇ ਬਾਰੇ ਵੀ ਉਹਦੇ ਜਵਾਕਾਂ ਦਾ ਕੀ ਬਣੂਗਾ। ਨਹੀਂ, ਉਹਨੂੰ ਛੱਡਣ ਵਾਲੇ ਕਿੱਥੇ ਸੀ ਅਸੀਂ?
ਪੁੱਤ, ਉਹਦੇ ਆਏ ਤੇ ਦੇਖ ਆਪਣੇ ਕਿਵੇਂ ਮਿੰਨਤਾਂ ਕਰਦੇ ਸੀਗੇ। ਵਿਚਾਰੀ ਉਹ ਇੱਕ ਧੀ ਦੀ ਮਾਂ ਤੀ, ਦੇਖ ਲੈ ਉਹ ਕਿਵੇਂ ਤੜਫਦੀ ਤੀ। ਉਹਨਾਂ ਦੇ ਮੂੰਹ ਨੂੰ ਛੱਡ ਕੇ ਆਇਆ ਪੁੱਤ ਆਪਾਂ ਤਾਂ।
ਤੇ ਜਿੱਦੇ ਫੜਿਆ ਸੀ ਉਹਦੇ ਜਵਾਕ ਹੈ ਨਹੀਂ ਸੀ ਉਹਦੇ? ਉਹਦੇ ਜਵਾਕਾਂ ਦਾ ਖਿਆਲ ਨਹੀਂ ਆਇਆ ਵੀ ਉਹਦੇ ਜਵਾਕ ਹੈ?
ਫਿਰ ਉਹਦੇ ਆਪਾਂ ਨੂੰ ਕਿਹੜਾ ਇਹਨਾਂ ਨੇ ਪੁੱਛਿਆ? ਜੋ ਕੁਛ ਇਹਨੇ ਕੀਤਾ।
ਮੈਨੂੰ ਉਹਨਾਂ ਦੇ ਜਵਾਕਾਂ ਦਾ ਖਿਆਲ ਆ ਗਿਆ। ਜਿੱਦੇ ਫੜਿਆ ਸੀ ਨਾਲ ਗਿਆ ਸੀ, ਉਦੋਂ ਨਹੀਂ ਸੀ ਤੈਨੂੰ ਪਤਾ ਵੀ ਉਹਦੇ ਜਵਾਕ ਹੈਗੇ, ਉਹਦੇ ਕੁੜੀਆਂ ਹੈ, ਜਵਾਕੜੀ ਹੈ?
ਇਹਨੂੰ ਮਾੜਾ ਮੋਟਾ ਸਮਝਾ ਲਿਆ ਕਰ ਬੇਬੇ।
ਝਾੜਿਆ ਕਰ।
ਕਦੇ ਨਹੀਂ ਸਾਡੇ ਪੱਖ ਦੇ ਵਿੱਚ ਬੋਲੂਗਾ ਵੀ ਅੱਜ ਮੈਂ ਤੁਹਾਡੇ ਪੱਖ 'ਚ ਬੋਲਦਾ।
ਬੋਲਣ ਵਾਲੇ ਕੰਮ ਤੂੰ ਕੀਤੇ ਨਹੀਂ ਭਾਈ ਨਿੱਕੇ।
ਭਾਬੀ, ਗਲਤ ਵੀ ਕੀ ਕਰਤਾ ਇਹਦੇ ਵਿੱਚ? ਬੋਲਣ ਵਾਲੇ ਕੰਮ ਨਹੀਂ ਕੀਤੇ। ਉਹ ਚੰਗੇ ਕਰਦਾ ਵੀ ਇਹਨੇ ਮਾੜਾ ਕਰਤਾ?
ਆਹੋ। ਭੂਆ।
ਆਪਦੀ ਭੈਣ ਦਾ ਬਦਲਾ ਲੈਤਾ ਇਹਨੇ।
ਇਹਨਾਂ ਨੂੰ ਤਾਂ ਉਹ ਦਿਸਦਾਗਾ ਵੀ ਉਹ ਸਹੀ ਬੰਦਾਗਾ ਤੇ ਆਪਾਂ ਗਲਤ ਸੀਗੇ।
ਤੇ ਉਹਨੇ ਉਹਦੇ ਸਾਲਿਆਂ ਨੇ ਤਾਂ ਉਹਦੇ ਵੀ ਮਿੰਨਤ ਕਰੀ ਸੀ ਥਾਣੇ 'ਚ ਜਾ ਕੇ, ਜਿੱਦੇ ਥਾਣੇ 'ਚ ਛਡਾਇਆਗਾ, ਮੁੜ ਕੇ ਕੀ ਫਿਰ ਉਹ ਸੁਧਰ ਗਿਆ?
ਨਹੀਂ, ਬਦਲਾ ਲੈ ਕੇ ਕੀ ਇਹਨੇ ਉਹਦੀ ਲੱਤ ਤੋੜਤੀ, ਕੀ ਕਰਤਾ? 4 ਦਿਨ ਬਾਅਦ ਉਹਨੂੰ ਰੋਟੀਆਂ ਖਵਾ ਕੇ ਭੇਜਤਾ।
ਕੋਈ ਨਹੀਂ ਬਾਈ, ਜੇ ਚਾਰ ਦਿਨ ਰੋਟੀਆਂ ਖਵਾਤੀਆਂ।
ਹਾਂ, ਤੇ ਫਿਰ ਐਜੇ ਕਿਹੜੇ ਬਦਲੇ ਹੁੰਦੇ ਆ ਇਹ?
ਅਹਿਸਾਸ ਤਾਂ ਹੋ ਗਿਆ ਨਾ ਵੀ ਮੈਂ ਵੀ ਕਿਸੇ ਨੂੰ ਬੰਨਿਆ ਸੀ।
ਅਹਿਸਾਸ ਤਾਂ ਹੋਇਆ ਭੂਆ ਉਹਨੂੰ ਕੋਈ ਗੱਲ ਦਾ ਵੀ ਮੈਨੂੰ ਵੀ ਬੰਨ ਕੇ ਰੱਖਿਆਗਾ, ਇਹ ਤਾਂ ਆਪਦੀਆਂ ਮਾਰੀ ਜਾਂਦੇ ਆ।
ਹੋ ਗਿਆ ਸਾਸ।
ਫਿਰ ਹੁਣ ਕੀ ਕੀਤਾ ਉਹਦੇ ਨਾਲ?
ਕੁਛ ਨਹੀਂ ਕੀਤਾ, ਛੱਡਤਾ ਉਹਨੂੰ ਬਸ।
ਤਾਂ ਚੰਗਾ ਹੋਇਆ ਖਹਿੜਾ ਛੁੱਟਿਆ ਕੰਜਰ ਕਲੇਸ਼ ਤੋਂ। ਕਿਉਂ ਬੋਝ ਪਾਇਆ ਤੁਸੀਂ? ਦਫਾ ਹੋਵੇ ਹੁਣ ਉਹ।
ਇਹ ਤਾਂ ਗੱਲ ਹੈਗੀ ਆ ਪੁੱਤ, ਵਧੀਆ ਉਹੀ ਗੱਲ ਕਹਿੰਦੇ ਚਿੱਕੜ ਚਿੱਟ ਮਾਰਾਂਗੇ ਤਾਂ ਸਿੱਟੇ ਆਪਦੇ ਧੀ ਆਉਣਗੇ। ਉਹ ਤਾਂ ਜਿਹੋ ਜਿਹਾ ਹੈਗਾ, ਉਹਦੇ ਨਾਲ ਰਲ ਕੇ ਆਪਾਂ ਨੇ ਥੋੜੀ ਉਹੋ ਜਿਹਾ ਬਣਨਾ ਹੈ।
ਉਹ ਤਾਂ ਠੀਕ ਆ ਬੇਬੇ। ਬਣਾਇਆ ਨਹੀਂ ਬੇਬੇ ਕੁਛ ਰੋਟੀ ਰਾਟੀ?
ਰੋਟੀ ਬਣਾ ਰੱਖੀ ਆ ਪੁੱਤ, ਚੱਲ ਪਾ ਕੇ ਦਿੰਨੀ ਆ ਤੈਨੂੰ ਮੈਂ।
ਤੂੰ ਇਹਨੂੰ ਸਮਝਾ ਲਿਆ ਕਰ।
ਆ ਜਾ।
ਦੇ ਇਹਨੂੰ, ਇਹਨੂੰ ਰੋਟੀ ਦੀ ਲੱਗੀ ਰਹਿੰਦੀ, ਜਦੋਂ ਆਊ ਰੋਟੀ ਰੋਟੀ ਰੋਟੀ।
ਜਵਾਕ ਨੇ ਰੋਟੀ ਤਾਂ ਖਾਣੀ ਹੋਈ ਆ ਹੁਣ, ਤੂੰ ਹੀ ਨਾ ਉਹੀ ਗੱਲ ਜੋੜੇ ਲਾ ਕੇ ਉਹਦੇ ਮਗਰ ਪੈ ਜਾ ਕਰ।
ਤਾਂ ਜਾ ਜਾ ਖਵਾ ਉਹਨੂੰ ਰੋਟੀ ਖਵਾ ਜਾ, ਕਰ ਲੈ ਕੰਮ।
ਦੇਖਾਂ ਭਲਾ ਕੀ ਕਰੀ ਜਾਂਦੀ ਆ ਭਾਬੀ ਮੇਰੀ। ਲੈ ਮੈਂ ਮਾਰ ਦਿੰਦੀ ਆ ਭਾਬੀ ਤੇ, ਹਾਂ ਜੇ ਤੇਥੋਂ ਨਹੀਂ ਵੱਜਦੀਆਂ।
ਨਾ ਨਾ ਭੈਣੇ, ਤੈਹਾਂ ਮੈਂ ਮਾਰ ਲੂੰਗੀ।
ਦੇਖ ਕਿੰਨਾ ਟਾਈਮ ਹੋ ਗਿਆ ਭਾਬੀ, ਮਾੜੇ ਕਾਲੀ ਹੱਥ ਚਲਾ ਲਿਆ ਕਰ। ਤੈਨੂੰ ਪਤਾ ਅੱਜ ਕੱਲ ਦੇ ਜ਼ਮਾਨੇ 'ਚ ਜਵਾਕ ਕਿੰਨਾ ਕੰਮ ਕਰਦੇ ਨੇ, ਤੂੰ ਤਾਂ ਉਹੀ ਸਾਡੇ ਨੂੰ ਹੀ ਪੁਰਾਣੀ ਹੋ ਗਈ।
ਲੈ ਭੈਣੇ, ਉਹੀ ਲੱਗਦਾ ਕਾਹਲੀ ਤਾਂ ਕਰੀ ਜਾਂਦੀ ਆ, ਮੈਂ ਤਾਂ ਹਜੇ ਹੁਣੇ ਹੀ ਆ ਕੇ ਲੱਗੀ ਸੀਗੀ।
ਤੈਨੂੰ ਤੈਂ ਤਾਂ ਮੈਂ ਮਾਰ ਕੇ ਦਿਖਾਉਣੀ ਐ। ਇਹ ਆ ਫੜ ਇਧਰੋਂ ਫੜੀ ਕਿਰਾ, ਐ ਵੱਜਦੇ ਹੁੰਦੇ ਜਿੱਲ ਜਿੱਲ ਦਾ ਕੰਮ ਨਾ ਤਾਂ ਭਾਬੀ ਮੈਂ ਕਿਤੇ ਕਰਿਆ ਹੈ, ਨਾ ਮੈਨੂੰ ਕਰਦੀ ਚੰਗੀ ਲੱਗਦੀ ਉਹ ਤਾਂ ਤੂੰ ਕਹੇਂਗੀ ਮੇਰੀ ਨਣਦ ਮੈਨੂੰ ਟੋਕਦੀ ਐ।
ਲੈ ਬਸ ਬਸ ਛੱਡ ਦੇ।
ਕਾਹਲੀ ਕਾਹਲੀ ਮਾਰਿਆ ਕਰ ਹੱਥ, ਨਾ ਤਾਂ ਦੇਖਣ ਵਾਲਾ ਕਹੂਗਾ ਵੀ ਭਾਈ ਇਹਨਾਂ ਦੀ ਬਹੂ ਬਾਹਲੀ ਕਾਹਲੀ ਐ, ਬਾਹਲਾ ਕੰਮ ਕਰਦੀ ਐ। ਐ ਮਾਰਿਆ ਕਰਦੇ, ਐ ਮਾਰਦੇ ਹੁੰਦੇ ਨੇ। ਲੈ ਛਿੱਟੋ।
ਓਹੋ ਭੈਣੇ, ਸਾਰਿਆਂ ਨੂੰ ਐਂ ਹੀ ਲੱਗਦਾ ਹੁੰਦਾ, ਮੈਨੂੰ ਐ ਲੱਗਦਾ ਮੈਂ ਬਾਹਲਾ ਕਾਹਲੀ ਹੱਥ ਚਲਾਉਣੀ ਆ।
ਕਾਹਨੂੰ ਲੱਗਦਾ ਹੈ, ਕਾਹਨੂੰ ਲੱਗਦਾ ਹੈ ਤੈਨੂੰ ਕਾਹਲੀ? ਅਸੀਂ ਤਾਂ ਮਾਵਾਂ ਧੀਆਂ ਨਾ ਪਹਿਲੇ ਦਿਨੋਂ ਆ ਦੇਖ ਕਿਵੇਂ ਅਗੜੀਆਂ ਦੂੜੀਆਂ ਕਰਕੇ ਛਿੱਟੀਆਂ ਨੇ। ਲੈ ਫੜ ਇਹਨੂੰ।
ਲੈ ਇਹ ਤਾਂ ਮੈਂ ਕੱਲੀ ਹੀ ਮਾਰ ਲੈਂਦੀ, ਸਹਾਰੇ ਦਾ ਕੀ ਲੋੜ ਸੀ?
ਲੈ ਕੱਲੀ ਦੇਖੀ ਦਾ ਘੰਟਾ ਘੰਟਾ ਤਾਂ ਹੋ ਗਿਆ ਤੈਨੂੰ ਲੱਗੀ ਪਈ ਨੂੰ ਭਾਬੀ, ਫੇਰ ਤੂੰ ਕਹਿ ਦਿੰਦੀ ਬੋਲਦੀ ਐ।
ਸੱਚ ਕਦੋਂ ਜਾਣਾ ਤੂੰ ਭੈਣੇ?
ਹਾਏ ਮੈਂ ਮਰ ਜਾਂ, ਦੇਖ ਲਾ ਆ ਦੋ ਰੋਟੀਆਂ ਨਾ ਪਕਾਇਆ ਕਰ ਭਾਬੀ ਮੇਰੇ, ਮਸਾਂ ਤਾਂ ਮੇਰੇ ਵੀਰ ਦੇ ਘਰੇ ਆਈਆਂ। ਦੇਖ ਲਾ ਮਾਂ ਕਹਿੰਦੀ ਕਦੋਂ ਜਾਣਾ ਹੈਗਾ।
ਓਹੋ ਮੈਂ ਤਾਂ ਊਂ ਪੁੱਛ ਲਿਆ, ਮੈਂ ਕਿਹਾ ਚੱਲ ਆਈ ਵੀ ਹੈਗੀ ਆ, ਮੱਠੀਆਂ ਮੁੱਠੀਆਂ ਬਣਾ ਦੂੰਗੀ ਤੈਨੂੰ, ਮੈਂ ਤਾਂ ਤਾਂ ਪੁੱਛ ਲਿਆ।
ਨਾ ਕੁੜੇ, ਰੋਟੀਆਂ ਪਕਾਉਂਦੀ ਔਖੀ ਹੁੰਨੀ ਹੈਗੀ। ਕੋਈ ਨੀ ਪੁੱਤ, ਮੈਂ ਲਾ ਲਿਆ ਕਰੂੰਗੀ ਚਾਰ ਰੋਟੀਆਂ, ਜੇ ਤੇਰੇ ਹੱਥ ਦੁਖਦੇ ਆ ਤਾਂ ਰੋਟੀਆਂ ਪਕਾਉਂਦੀ ਦੇ। ਮੇਰੀ ਧੀ ਤਾਂ ਮੈਂ ਚਾਰ ਦਿਨ ਤਾਂ ਮਸਾਂ ਰੱਖੀ ਹੈਗੀ, ਇਹਦੇ ਵੀ ਘਰੇ ਅੜੀਆ ਬਥੇਰਾ ਗਾ, ਇਹ ਕਿਹੜਾ ਰੋਜ਼ ਹੀ ਬੈਠੀ ਰਹਿੰਦੀ ਹੈਗੀ।
ਬੇਬੇ ਮੇਰੀ ਇੱਕ ਗੱਲ ਸੁਣ, ਤੁਹਾਨੂੰ ਸਾਰਿਆਂ ਨੂੰ ਐਂ ਕਿਉਂ ਲੱਗਦਾ ਰਹਿੰਦਾ ਵੀ ਜਿਹੜੀ ਵੀ ਮੈਂ ਗੱਲ ਕਰਦੀ ਆ ਉਹਦੀ ਪੁੱਠੀ ਲਿਜਾਣੀ ਹੁੰਦੀ ਆ? ਮੈਂ ਤਾਂ ਐਂ ਪੁੱਛ ਲਿਆ ਵੀ ਚੱਲ ਭੈਣ ਆਈ ਹੈ ਵਿਚਾਰੀ, ਮੱਠੀਆਂ ਮੁੱਠੀਆਂ ਬਣਾ ਦੂੰਗੀ, ਸਹੁਰੇ ਜਾਊਗੇ ਆਪਦੇ।
ਮੇਰੀ ਗੱਲ ਸੁਣ ਭਾਬੀ,
ਨਾ ਮੱਠੀਆਂ ਤੇਰੇ ਆਟਾ ਆਪ ਹੀ ਘਰੇ ਬਥੇਰਾ ਗਾ, ਤੂੰ ਆਏ ਕਹੇ ਵੀ ਬਿਸਕੁਟ ਕਢਵਾ ਦੂੰਗੀ ਜਾਂ ਕੋਈ ਮੈਂ ਖੋਆ ਖੂਆ ਮਾਰ ਦੂੰਗੀ।
ਬਿਸਕੁਟ ਨਹੀਂ ਮਾਂ, ਖੋਆ ਖੋਆ।
ਹਾਂ ਦੇਖ ਲੈ, ਸਿਆਲ ਦਾ ਮਹੀਨਾ ਗਾ ਤੇ ਆਟਾ ਤੇਰੇ ਘਰੇ ਬਥੇਰਾ, ਗੁੜ ਵੀ ਇਹਦੇ ਘਰੇ ਬਥੇਰਾ।
ਹਾਂ ਹੂੰ
ਚੱਲ ਬੇਬੇ, ਗਲਤੀ ਮੈਥੋਂ ਹੀ ਹੋ ਗਈ ਜਿਹੜਾ ਮੈਂ ਏਡੀ ਵੱਡੀ ਗੱਲ ਸੋਚ ਲਈ।
ਹਾਂ, ਸੋਚ ਲਈ।
ਦੇਖ ਮਾਂ, ਪਹਿਲਾਂ ਗਲਤੀ ਕਰ ਦੂਗੀ, ਫੇਰ ਕਹੂ ਗਲਤੀ ਮੈਥੋਂ ਹੋ ਗਈ।
ਫਿਰ ਮਿੱਠਾ ਪੋਚਾ ਮਾਰ ਦਿੰਦੀ ਆ ਵੀ ਇਹਨਾਂ ਨੂੰ ਮਾਵਾਂ ਧੀਆਂ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ।
ਹਾਂ ਲੈ ਕਰਾਮਾ, ਤੂੰ ਵੀ ਹੱਲ ਲੱਗ ਗਈ ਹੌਲੀ ਹੌਲੀ, ਹੱਥ ਕਾਹਲੀ ਮਾਰ ਮਾੜੇ ਜਾ।
ਹਾਂ, ਤਾਂ ਹੀ ਤਾਂ ਕਹਿੰਦੇ ਆ ਵੀ ਇਹਨਾਂ ਨੂੰ ਮਾਵਾਂ ਧੀਆਂ ਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ। ਅਸੀਂ ਸਾਰੀਆਂ ਗੱਲਾਂ ਜਾਣਦੀਆਂ। ਹਜੇ ਨਾ ਤੇਰਾ ਕੁਛ ਨਹੀਂ ਕਰੇ ਸਾਡਾ ਹਜੇ।
ਬੇਬੇ, ਮੈਂ ਕਦੋਂ ਕਿਹਾ?
ਹਾਂ,
ਮੈਂ ਤਾਂ ਜਿੱਦੇ ਦੀ ਵਿਆਹੀ ਆਈ ਆ, ਮੇਰਾ ਤਾਂ ਹੈ ਹੀ ਨਹੀਂ ਇਸ ਘਰ 'ਚ ਕੁਛ।
ਹੋਰ ਕਿਹਦੇ ਕੁੜੇ?
ਲਿਆਉਣਾ ਜਿਹੜਾ ਮੇਰੇ ਪੁੱਤ ਨੇ ਹੈਗਾ, ਤੂੰ ਨੀ ਲਿਆਉਣਾ ਹਜੇ ਬਾਹਰੋਂ।
ਜਦੋਂ ਜੀ ਕਰਦਾ।
ਜਿੱਦਾਂ ਤੂੰ ਆਪ ਕਰਨ ਲੱਗ ਗਈ ਨਾ, ਉਹਦੇ ਹੱਥ 'ਚ ਕੰਮ ਦੇਣ ਲੱਗ ਗਈ ਤੂੰ ਮੇਰੀ ਧੀ ਨੂੰ।
ਚੱਲ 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 ਮਾਂ, ਤੂੰ ਨਾ ਲੜ ਭਾਬੀ।
ਨਹੀਂ, ਮੈਂ ਤਾਂ ਲੜਦੀ ਨੀ ਪੁੱਤ, ਮੈਂ ਤੈਨੂੰ ਇਹਨੂੰ ਦੱਸਦੀ ਆ ਗੱਲ।
ਮੇਰੀ ਗੱਲ ਸੁਣ, ਹੋਰ ਜੇ ਤੇਰਾ ਨੀ ਘਰ ਬਣਾ, ਹੋਰ ਕਿਹਦਾ ਘਰ ਹੈ? ਕੋਈ ਪੰਜ ਸੱਤ ਬੈਠੇ ਨੇ ਇੱਥੇ ਮੇਰੇ ਭਾਈ? ਕੱਲਾ ਕੱਲਾ ਤਾਂ ਮੇਰੇ ਭਾਈ ਹੈਗਾ।
ਚੱਲ ਤੁਸੀਂ ਭੈਣੇ ਗੱਲਾਂ ਵਧਾ ਲਓ, ਘਟਾ ਲਓ, ਮੈਥੋਂ ਤਾਂ ਨਾ ਇੰਨਾ ਬੋਲਿਆ ਨਹੀਂ ਜਾਂਦਾ।
ਨਹੀਂ ਪੁੱਤ, ਮੈਂ ਤਾਂ ਨਾ ਊਂ ਹੀ ਗੱਲ ਕਰੀ ਐ ਸਵਾਈ ਕੀ, ਤੂੰ ਨਾ ਗੁੱਸਾ ਕਰ ਲੈਨੀ ਆ ਵੀ ਗੱਲ ਕੋਈ ਤਾਂ ਢਾਲ ਕੇ ਜੇ ਕਰ ਲੈਂਦਾਗਾ, ਤੂੰ ਹੀ ਗੱਲ ਜੀ ਕਰ ਦਿੰਨੀ ਹੈਗੀ।
ਬੇਬੇ, ਮੈਂ ਤਾਂ ਨਾ ਗੱਲ ਸਵਹਿ ਕੇ ਕੀਤੀ ਸੀ, ਤੁਸੀਂ ਨਾ ਗੱਲ ਦੀ ਗਲਾਲ ਬਣਾ ਲੈਂਦੇ ਹੋ। ਮੈਨੂੰ ਤਾਂ ਐ ਹੋ ਗਿਆ ਵੀ ਸੇਰ ਮੱਠੀਆਂ ਬਣਾ ਦੂੰ ਭੈਣ ਨੂੰ।
ਆਹੋ, ਮੱਠੀਆਂ ਤਾਂ ਬਣਾ ਲੇਗੀ, ਮੈਨੂੰ ਵੀ ਪਤਾ ਵੀ ਤੂੰ ਮੱਠੀਆਂ ਦਾ ਨਾਂ ਲੈਨੀ ਹੈਗੀ। ਮੱਠੀਆਂ ਦੀ ਰੁੱਤ ਆ ਹੁਣ ਸਾਉਣ ਚ ਹੁੰਦੀ ਮੱਠੀਆਂ ਦੀ ਰੁੱਤ।
ਮਾਂ, ਤੈਂ ਆਪਦਾ ਦਿਮਾਗ ਕਿਉਂ ਖਰਾਬ ਕਰਿਆ? ਇਹਨੂੰ ਤਾਂ ਕਿੰਨਾ ਸਮਝਾ ਲਾ, ਜਿਵੇਂ ਕਹਿੰਦੇ ਹੁੰਦੇ ਨਾ ਪੱਥਰ ਤੇ ਬੂੰਦ ਪਈ ਨਾ ਪਈ, ਇਹ ਤਾਂ ਮਾਵਾਂ ਧੀਆਂ ਨਾ ਬੋਲਣ ਚ ਕਿਸੇ ਨੂੰ ਆਉਣ ਨਹੀਂ ਦਿੰਦੀਆਂ।
ਓਹੋ ਭੈਣੇ, ਆ ਮਾਂ ਵਿੱਚ ਕਿੱਧਰੋਂ ਲਿਆਂਦੀ? ਮੈਂ ਤਾਂ ਸਵਹਿ ਕੇ ਗੱਲ ਕੀਤੀ ਸੀਗੀ।
ਦੇਖ ਲਾ ਮਾਂ, ਹਲੇ ਕਹਿੰਦੀ ਸਵਾਈ ਕੇ ਗੱਲ ਕੀਤੀ ਤੀ, ਇਹਨੂੰ ਤਾਂ ਕਿੰਨਾ ਮਿੱਠਾ ਬੋਲਦਾ, ਓਨਾ ਜ਼ਿਆਦਾ ਸਿਰ ਚੜਦੀ ਐ। ਮੈਂ ਉੱਥੇ ਅੰਦਰ ਮਿੱਠਾ ਬੋਲੀ ਤੀ ਨਾ, ਉਹਦੀ ਕਹਿਤਾ ਬੀਬੀ ਨੰਦੇ ਕਦੋਂ ਜਾਵੇਂਗੀ, ਕਦੋਂ ਜਾਵੇਂਗੀ? ਨਾ ਦੇਖ ਲਾ ਮਾਂ, ਮੇਰੀ ਉਰੇ ਆਈ ਦੀ ਹੈ ਇੱਜ਼ਤ ਕਰਦੀ, ਇਹਨੂੰ ਤਾਂ ਐ ਵੀ ਕਰੋ ਕਦੋਂ ਕੱਢਦਾ ਮੈਂ।
ਲੈ ਭੈਣੇ, ਤੇਰਾ ਘਰ ਹੈ, ਮੈਂ ਘਰੋਂ ਕੱਢ ਕੇ ਕੀ ਲੈਣਾ ਹੈਗਾ? ਨਾਲੇ ਤੁਸੀਂ ਤਾਂ ਕਹਿ ਹੀ ਦਿੱਤਾ ਵੀ ਤੇਰਾ ਘਰ 'ਚ ਕੀ ਹੈਗਾ।
ਨਾ ਤੈਨੂੰ ਕਿਹਨੇ ਕਹਿਤਾ ਕੁੜੇ ਵੀ ਤੇਰਾ ਘਰ ਚ?
ਆ ਹੁਣ 2 ਮਿੰਟ ਪਹਿਲਾਂ ਤਾਂ ਕਹਿ ਕੇ ਹਟੀਆਂ।
ਲੈ ਮਾਂ, ਮੈਂ ਤਾਂ ਇਹਨੂੰ ਆਖਿਆ ਵੀ ਤੇਰਾ ਘਰ ਹੈ, ਮੇਰੇ ਕਿਹੜਾ ਪੰਜ ਸੱਤ ਭਾਈ ਨੇ, ਕਿਉਂ ਭੁੱਲ ਜਾਣੇ ਕੁੜੇ ਤੂੰ ਹੈ? ਉਹੀ ਸਿਰ ਸਾਰਾ ਦਿਨ ਸਾਡੇ ਮਰੀ ਜਾਂਦੀਆਂ ਗੱਲਾਂ। ਮੈਂ ਤਾਂ ਤੈਨੂੰ ਇਹ ਕਿਹਾ ਤੀ ਵੀ ਭਾਬੀ ਤੇਰੇ ਹੀ ਘਰ ਹੈ, ਮੇਰੇ ਕਿਹੜਾ ਪੰਜ ਸੱਤ ਭਾਈ ਨੇਗੇ।
ਬਸ ਭੈਣੇ, ਮੇਰੀ ਮਾਂ ਵਗ ਗਈ, ਤੁਹਾਨੂੰ ਮੌਕਾ ਥਿਆ ਗਿਆ, ਮੈਨੂੰ ਕੱਲੀ ਜਣੀ ਨੂੰ ਘੇਰ ਲਈਏ।
ਅੱਛਾ, ਮਾਂ ਨੂੰ ਰੱਖਦੀ ਆ ਕਿ ਨਾਲ ਵੀ ਮਾਂ ਇੱਥੇ ਲੜਾਈਆਂ ਕਰੇ। ਮਾਂ ਤੋਂ ਅਸੀਂ ਕੀ ਕਰਾਉਣਾਗਾ? ਇਹ ਤਾਂ ਮਸਾਂ ਕੱਢੀ ਹੈਗੀ ਉਹ।
ਮਾਂ ਮੇਰੀ ਮੇਰ ਤਾਂ ਕਰਾਉਂਦੀ ਐ, ਮੇਰੇ ਹੱਕ 'ਚ ਬੋਲਦੀ ਤਾਂ ਹੈਗੀ ਐ। ਨਾ ਤਾਂ ਤੂੰ ਕਦੇ ਮੇਰੇ ਹੱਕ 'ਚ ਬੋਲੀ ਐ ਬੇਬੇ। ਤਾਂ
ਹੱਕ ਚ ਬੋਲਣ ਵਾਲਾ ਤੂੰ ਗੱਲਾਂ ਹੀ ਨਹੀਂ ਕਰਦੀ ਗੀ। ਬਿੰਦ ਚ ਦੀ ਕੁੜੀ ਨੂੰ ਕਹਤਾ ਭੈਣੇ ਕਿਦੋਂ ਜਾਵੇਂਗੀ? ਮੇਰੀ ਧੀ ਦਾ ਵੀ ਹੈਗਾ ਘਰ ਦੇ ਵਿੱਚ ਕੁਛ।
ਐਂ ਕਰ ਵੀਰ, ਮੇਰੀ ਗੱਲ ਸੁਣ ਲੈ, ਆਪਦੀ ਮਾਂ ਨੂੰ ਨਾ 20-30 ਹਜ਼ਾਰ ਮਹੀਨੇ ਦਾ ਤਨਖਾਹ ਦੇ ਦਿਆ ਕਰ ਮੇਰੇ ਭਾਈ ਤੋਂ ਫੜ ਕੇ, ਗੰਨ ਮੈਂ ਰੱਖ ਲਾ, ਆਪਦੀ ਮਾਂ ਨੂੰ ਜਮਾ ਕਰ ਲਾ ਉਰੇ।
ਫੇਰ ਤੇਰਾ ਇੱਥੇ ਵਸੇਬਾ ਹੋਊ, ਅਸੀਂ ਕਾਹਨੂੰ ਹੋਣ ਦਿੰਦੇ ਆ?
ਮੈਂ ਕਹਿੰਨੀ ਆ, ਹੋ ਕੀ ਰਿਹਾ ਸਾਰੇ ਟੱਬਰ ਨੂੰ? ਜੇ ਸਵੈ ਕੇ ਗੱਲ ਕਰੀਦੀ ਹੈ ਤਾਂ ਮੇਰੇ ਸਿਰ ਤੇ ਆ ਕੇ ਚੜ ਜਾਂਦੇ ਹੋ ਸਾਰਾ ਟੱਬਰ।
ਸਵਾਏ ਕੇ ਨਹੀਂ ਕਰਦੀ ਵੀਰ, ਚੱਕਵੀਂ ਗੱਲ ਕਰਦੇ ਆ, ਸਿਰੇ ਲਾਉਣੀ ਆ ਗੱਲ ਜਮਾ ਮਾਰਦੀ ਆ ਚੋਬ ਅਗਲੇ ਦੀ ਗੱਲ ਕਹਿ ਕੇ ਪਿੱਛੋਂ ਭੋਲੀ ਭਾਲੀ ਬਣ ਜਾਣੀ ਹੈਗੀ।
ਚੱਲ ਭੈਣੇ, ਮੈਂ ਤਾਂ ਚੋਬ ਮਾਰਦੀ ਆ। ਲੈ ਬੇਬੇ, ਪਰਾਂ ਹੋ।
ਨਾਲੇ ਤਾਂ ਗੱਲ ਕਹੀ ਜਾਂਦੀ ਹੈਗੀ ਤੇ ਨਾਲੇ ਬੰਦੇ ਦੇ ਜ਼ਖਮਾਂ ਤੇ ਨੂਨ ਭੁੱਕ ਜਾਂਦੀ ਐ ਤੂੰ।
ਬਸ ਠੀਕ ਹੈ ਬੇਬੇ, ਜਿਵੇਂ ਸਮਝਣਾ ਨਾ ਸਮਝ ਲਓ ਤੁਸੀਂ।
ਠੀਕ ਆ ਬਸ। ਸਮਝ ਲਓ, ਨਾਲੇ ਗੱਲ ਕਹਿ ਜੂਗੀ ਤੇ ਨਾਲੇ ਬੰਦੇ ਨੂੰ ਉਹ ਤਾਂ ਮਿੱਠਾ ਪੋਚਾ ਮਾਰ ਦਿੰਦੀ ਐ ਬਿੰਦੇ ਬਿੰਦੇ।
ਦੇਖ ਤਾਂ ਲੈ ਮਾਂ, ਕਿਵੇਂ ਫਫੜੇ ਕੁੱਟਦੀ ਹੈਗੀ।
ਇਹ ਤਾਂ ਬਾਹਲੀ ਪਕੜ ਦਵਾ ਦੇਵਾਂਗੀ।
ਮਾਂ ਭਰ ਕੇ ਜਾਂਦੀ ਐ ਵੀ ਝੁਕੀ ਨਾ ਮੂਹਰੇ, ਐ ਨਾ ਕਰੀ, ਨਾਲੇ ਤਾਂ ਗੱਲਾਂ ਕਹਿ ਜੂ ਪੜਕ ਪੜਕ, ਨਾਲੇ ਮਿੱਠੇ ਪੋਚੇ ਮਾਰ ਜੂ ਪਿੱਛੋਂ। ਆ ਦੇਖ, ਆਪ ਤਾਂ ਕਹਿਤਾ ਕਦੋਂ ਜਾਵੇਂਗੀ, ਫੇਰ ਕਹਿੰਦੀ ਮੈਂ ਤਾਂ ਮੱਠੀਆਂ ਵਾਸਤੇ, ਕਹਿੰਦੀ ਤੇਰੀਆਂ ਸੇਰ ਮੱਠੀਆਂ ਮੈਂ ਅੱਗ ਲਾਉਣੀਆਂ ਨੇ।
ਆ ਤੂੰ ਕੱਪੜਿਆਂ ਦੀ ਗੱਲ ਛੇੜ ਲਈ ਨਾ ਵਿੱਚ, ਤਾਂ ਕਰਕੇ ਕਹਿੰਦੀ ਸੀ ਕਿਦੋਂ ਜਾਵੇਂਗੀ ਵੀ ਇਹਨੂੰ ਕੱਪੜਾ ਲੀੜਾ ਨਾ ਦਵਾਉਣਾ ਪੈ ਜੇ।
ਹਾਂ, ਉਹ ਮੈਂ ਕਹਿਤਾ ਨਾ, ਮੈਂ ਵੀਰ ਨੂੰ ਲੈ ਕੇ ਉਹਨੂੰ ਆਏ ਵੀ ਖਬਰ ਨਹੀਂ ਇਹਦਾ ਭਾਈ ਇਹ ਤਾਂ ਕਿੰਨੇ ਕੁ ਪੈਸੇ, ਮੇਰਾ ਭਾਈ ਮੇਰੇ ਨਾਲ ਦਾ ਜੰਮਿਆ, ਜੋ ਕੁਛ ਦੇਵੇ ਨਾ ਮੈਨੂੰ, ਜਿੰਨਾ ਮਰਜ਼ੀ ਦੇਵੇ ਓਨਾ ਥੋੜਾ ਹੈ। ਮਾਂ, ਮੈਂ ਵੀ ਇਸ ਘਰ ਦੀ ਮਾਲਕਣ ਹੈਗੀ।
ਕੋਈ ਨੀ ਪੁੱਤ, ਜਿੰਨਾ ਚਿਰ ਮੈਂ ਬੈਠੀ ਆ ਨਾ, ਤੈਨੂੰ ਕੋਈ ਨੀ ਕੁਛ ਕਹਿੰਦਾਗਾ। ਜਦੋਂ ਤੇਰਾ ਭਰਾ ਨੀ ਤੈਨੂੰ ਉਹ ਕਹਿੰਦਾਗਾ ਤੇ ਕਿਤੇ ਤੁਰੀ ਫਿਰੇ, ਲੀੜਾ ਟਾਕੀ ਵਾਲੇ ਮਨਪਸੰਦ ਦਾ ਲੈ ਕੇ ਜਾਈ, ਭੌਂਕੀ ਜਾਣ ਦੇ ਇਹਨੂੰ।
ਮੈਨੂੰ ਨਹੀਂ ਲੱਗਦਾ ਮਾਂ, ਇਹ ਬਾਲਾ ਚ ਹੀ ਮੇਰੇ ਭਾਈ ਨੂੰ ਮੇਰੇ ਨਾਲ ਬੰਨ ਲਾ ਦੂ। ਜਿੱਦੇ ਨਾ ਤੇ ਅੱਖਾਂ ਮੀਚ ਲੀਆਂ, ਮੇਰਾ ਭਾਈ ਨਹੀਂ ਮੈਨੂੰ ਲੱਗਦਾ ਮੇਰੇ ਕੋਲੇ ਖੜੂ। ਕਿ ਦਿਨ ਰਾਤ ਤਾਂ ਮਾਵਾਂ ਧੀਆਂ ਇਹ ਔਗਾ ਦਿੰਦਾ। ਇੱਕ ਇਹਦਾ ਆਹ ਭਾਈ ਬੇਲਾਇਕਾ ਜਾ ਸੁੱਕੜ ਜਾ, ਉਹ ਇੱਥੇ ਆ ਕੇ ਐਂ ਬਣ ਜੂ ਪਤਾ ਨਹੀਂ ਬਸ ਇਹਦਾ ਕਿੱਡਾ ਕੁ ਪਹਿਲਵਾਨ ਹੈ, ਕਿੱਡਾ ਕੁ ਬੈਲੀ ਹੈ। ਦੇਖਿਆ ਤੇ ਉਹਦੇ ਮੇਰੇ ਭਾਈ ਨੂੰ ਕਿਵੇਂ ਧਮਕੀਆਂ ਦਿੰਦਾ ਸੀ। ਮੇਰੀ ਇੱਕ ਦੁੜਬੜੀ ਨਹੀਂ ਝੱਲਣੀ ਤੀ, ਮੈਂ ਤਾਂ ਮੇਰੇ ਭਾਈ ਤੋਂ ਡਰ ਗਈ। ਮੈਂ ਤਾਂ ਕੱਢਦੀ ਤੀ ਉਹਦੇ ਕੰਨੀ ਅੱਖਾਂ ਜੀਆਂ।
ਇਹਦਾ ਭਰਾ ਤਾਂ ਕੀ ਹੋਏਗਾ ਇੱਥੇ ਆਪਣੇ ਘਰੇ, ਆਪਦੇ ਬਾਹਰ ਹੀ ਹਵਾ ਗਈ ਇਹਦੇ ਭਰਾ ਦੀ।
ਆਹਾ ਬਸ ਸਵਾਹ ਦੀ ਹਵਾ ਹੈਗੀ ਤੇ ਮਾਂ ਮਾਰੀ ਜਾਂਦੇ ਫੋਕੇ ਦਾ ਕਿਹੋ ਜਿਹਾ ਉਹ ਮਾਰੀ ਜਾਂਦਾ, ਮੇਰਾ ਭਾਈ ਕਿਹੜਾ ਚੁੱਪ ਹੋਗਾ। ਮੈਂ ਤਾਂ ਬਥੇਰੀਆਂ ਉੱਗਾਂ ਲਾਈਆਂ ਤੀ ਮੇਰੇ ਭਾਈ ਦੀ, ਬੀਬੀ ਨੇ ਇਹਨੂੰ ਖਿੱਚ ਸਮਾਰ ਕੇ ਇਹਨੂੰ।
ਚੱਲ ਕੋਈ ਨੀ, ਆਪਾਂ ਨਾਲ ਉਹੀ ਗੱਲ ਰੌਲਾ ਸੀਗਾ ਉਹ ਨਿਬੜ ਗਿਆ, ਆਪਾਂ ਮੁੜ ਕੇ ਇਹਨਾਂ ਨੂੰ ਕੀ ਦਵਾ ਲਾਂਗੇ, ਆਪਾਂ ਨੇ ਇਹਨਾਂ ਨੂੰ ਦਵਾ ਜਦੋਂ ਕੇਰਾ ਇਹਨੇ ਗਲ ਚ ਹੱਥ ਪਾ ਲਿਆ ਨਾ ਮੇਰੇ ਪੁੱਤ ਨੇ, ਉਹਨੇ ਹੌਕਾ
ਹਾਂ, ਮੇਰਾ ਕਾਲਜਾ ਮੱਚਿਆ। ਉਹ ਤਾਂ ਆਈਂ ਚੱਕ ਲੂ ਫੜ ਕੇ ਮੇਰਾ ਭਾਈ ਤਾਂ, ਤੈਨੂੰ ਜਾਣਦੀ ਆ ਨਾਲੇ।
ਉਹਦੀ ਹਵਾ ਚ ਉੱਡੀ ਫਿਰਦੀ ਆ ਇਹ।
ਹਵਾ ਚ ਉੱਡੇ ਬਹੁਤ ਵੱਡਾ ਹੋਵੇਗਾ। ਜਾਣਦੀ ਆ, ਇਹ 20 ਦੇਖੇ ਨੇ ਇਹ ਜੇ ਮਾਰ ਕੇ ਟਿੱਡੀਆਂ ਮਕੌੜੀਆਂ ਨੂੰ ਪੈਰਾਂ ਥੱਲੇ ਲਤੜਦਾ ਮੈਂ। ਬਸ ਉਸੇ ਦੀ ਹਵਾ 'ਚ ਫਿਰਦੀ ਹੈਗੀ। ਆ ਹੁਣ ਮੈਂ ਲੱਗ ਗਈ ਹੂੰ ਫੋਨ ਕਰਨ ਮਾਂ ਨੂੰ, ਕਰ ਲੈਣ ਦੇ।
ਹਾਂ, ਲਾ ਦੂਗੀ ਫੋਨ ਹੁਣ ਮਿੰਟ ਚ ਦੀ। ਹੁਣ ਆ ਜੂਗੀ ਮਾਂ ਚੜੀ ਚੜਾਈ ਇੱਥੇ ਅੱਡੇ ਬੰਨਣ ਨੂੰ। ਇਹ ਤਾਂ ਮੈਂ ਇੱਕ ਨਹੀਂ ਗਿਣਨ ਦਿੰਦੀ ਕਿ ਅੱਗੇ ਮੈਂ ਘੱਟ ਬੋਲਦੀ ਸੀ, ਮੈਂ ਕਹਿੰਦੀ ਸੀ ਚੱਲ ਕੋਈ ਨਹੀਂ ਵੀ ਕੁੜਮਣੀ ਹੈਗੀ, ਰਿਸ਼ਤੇਦਾਰੀ ਆ, ਜਦੋਂ ਉਹ ਆਪ ਨਹੀਂ ਸਮਝਦੀ ਫਿਰ ਆਪਾਂ ਕਾਹਤੋਂ ਸਮਝ ਗਏ? ਹੁਣ ਤਾਂ ਮੈਂ ਸਿੱਧੀ ਹੋ ਜਾਂਦੀ।
ਨਾ, ਜੋ ਜਮਾਈ ਨੂੰ ਜਮਾਈ ਨਹੀਂ ਸਮਝਦੀ, ਕਿੰਨਾ ਕੁ ਮੇਰੇ ਭਾਈ ਨੂੰ ਜਮਾਈ ਸਮਝਦੀ ਹੈਗੀ।
ਉਹ ਤਾਂ ਆਖ ਦਿੰਦੀ ਆ ਘਰੋਂ ਬਸ ਜਾਵੇ, ਮੇਰਾ ਵਾਲਾ ਫੈਲਾ ਹੋਵੇ।
ਹਾਂ। ਮੈਂ ਇੱਕ ਤਾਂ ਦੇਖਿਆ ਸੀ ਕਿੰਨੀ ਖੁਸ਼ ਸੀ ਜਿੱਦੇ ਮੇਰਾ ਭਾਈ ਵਗ ਗਿਆ ਸੀ, ਆਈ ਤੀ ਵੀ ਹੁਣ ਨਹੀਂ ਆਉਂਦਾ, ਮੈਨੂੰ ਤੈਨੂੰ ਕੱਢੂੰਗਾ ਨਹੀਂ ਮੈਂ ਇੱਥੇ ਰੂਮ ਆ ਦੇਖੂ ਤੈਨੂੰ ਕਿਹੜਾ ਨਿਕਲਦਾ ਕਿਹੜਾ ਇੱਥੇ ਰਹਿੰਦਾ।
ਹਾਂ। ਹਾਂ, ਕਿਵੇਂ ਉਹਦੇ ਮਾਰਦੀ ਸੀਗੀ ਹੱਥ।
ਹਾਂ, ਜੰਮੀ ਐ ਇਸ ਘਰ 'ਚ ਮੈਂ, ਮੇਰਾ ਪਿਓ ਤੀ ਇਹ ਮੇਰਾ ਭਾਈ ਹੈਗਾ। ਤੂੰ ਦੱਸ ਕਿ ਟੇਕੀ ਲੈ ਤੀਜੇ ਥਾਂ ਆ ਗਈ ਕੁੜੀ ਵਿਆਹ ਕੇ ਬਣ ਗਈ ਮਾਲਕਣ ਇਸ ਘਰ ਦੀ।
ਚੱਲ ਮੈਂ ਦੇਖਦੀ ਆ ਕੀ ਕਰੀ ਜਾਂਦੀ ਆ ਉਹ।
ਦੇਖ ਲਾ ਮੈਂ ਫੋਨ ਹੀ ਕਰਦੀ ਹੋਣੀ, ਉਹ ਦੱਸ ਕੀ ਕਰੂਗੀ ਉਹ, ਜਾਂ ਰੋਂਦੀ ਹੋਊਗੀ ਫਫੜੇ ਜੇ ਕੁੱਟਦੀ ਹੋਣੀ ਖੁੰਝੇ ਲੱਗ ਕੇ।
ਰੋਂਦੀ ਦੇਖਦੀ ਆ ਕਿ ਕਿਤੇ ਰੋ ਜਾਂਦੀ ਹੋਵੇ ਫਿਰ ਮਾਰ ਦੇ ਉਹਨੂੰ ਪਤਾ।
ਹਾਂ, ਫਿਰ ਕਹਿੰਦਾ ਨੇ ਮਾੜੀ ਐ ਇਹ ਬੋਲਦੀ ਐ, ਫਿਰ ਮੈਨੂੰ ਲੱਗ ਜਾਂਦੇ ਨੇ ਆਂਢ ਗੁਆਂਢ ਦੇ ਭੰਡਣ। ਬੋਲੇ ਬਿਨਾ ਮੈਥੋਂ ਨਹੀਂ ਰਿਹਾ ਜਾਂਦਾ, ਫਿਰ ਮੇਰੀ ਵੀ ਜੀਭ ਕੁੱਤੀ ਐ, ਫਿਰ ਚੱਲ ਨਹੀਂ ਸਕਦੀ ਮੈਂ ਬੈਵਤਾਂ ਨਹੀਂ ਆਏ ਲੋਕਾਂ ਨੂੰ।